ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਪਹਿਲਾਂ ਮਿਲੋ ਜੀ ਸਾਡੀ ਨੂਰ ਨੂੰ। ਨੂਰੂ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ। ਉੱਚੀ ਬੋਲ, ਉੱਚੀ ਬੋਲ ਮੇਰਾ ਪੁੱਤ, ਹੱਥ ਜੋੜ ਕੇ।
ਦੁੱਧੂ ਆਇਆ,
ਦੁੱਧੂ ਤਾਂ ਠੀਕ ਹੈ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ।
ਦੁੱਧੂ ਆਇਆ।
ਚੂਚੂ ਆ, ਅੱਛਾ ਚੂਚੂ।
ਹਾਂ ਪੁੱਤ।
ਲੱਡੂ ਪਹਿਲਾਂ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਉਤਨਾ
ਉਤਰਨਾ ਪਹਿਲਾਂ ਸਤਿ ਸ਼੍ਰੀ ਅਕਾਲ।
ਨਹੀਂ ਉਤਨਾ।
ਬਸ ਅੜ ਗਈ ਗਰਾਰੀ ਭਾਈ।
ਮੇਰਾ ਨੂਰਾ, ਮੇਰਾ ਨੂਰਾ, ਮੇਰਾ ਪੁੱਤ।
ਇਹ ਗੱਲ ਆਏ ਆ ਜੀ, ਸਤਿ ਸ੍ਰੀ ਅਕਾਲ ਬੁਲਾਉਣ ਤੇ ਪਤਾ ਨਹੀਂ ਕਾਹਤੇ ਚੱਲਣ ਲੱਗ ਗਈ ਹੁਣ। ਹੁਣ ਬੁਲਾਈ ਤਾਂ ਹੈਗੀ ਆ ਅੱਜ, ਪਰ ਹੌਲੀ ਦੇ ਕੇ ਉਹ ਬੁਲਾਈ ਆ, ਜ਼ਿਆਦਾ ਉੱਚੀ ਨਹੀਂ ਬੁਲਾਈ। ਤੇ ਹੁਣ ਥੋੜਾ ਜਿਹਾ ਨਾ ਝਿਜਕਣ ਲੱਗ ਗਈ, ਪਤਾ ਨਹੀਂ ਸਤਿ ਸ੍ਰੀ ਅਕਾਲ ਬੁਲਾਉਣ ਤੇ ਕਾਹਤੇ ਹੈਂ। ਕੁਛ ਹੁਣ ਸੋਝੀ ਆਈ ਜਾਂਦੀ ਆ ਇਹਨੂੰ, ਖੇਲਣ ਵੱਲ ਥੋੜਾ ਜਿਹਾ ਧਿਆਨ ਜ਼ਿਆਦਾ ਹੋ ਗਿਆ। ਹੁਣ ਅੱਗੇ ਤਾਂ ਪਤੇ ਆ ਕੇ ਗੋਦੀ 'ਚ ਹੁੰਦੀ ਸੀ, ਕਹਿ ਲਓ ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦਿੰਦੀ ਸੀ, ਜੋ ਮਰਜ਼ੀ ਕਹਿ ਲਓ ਹਨਾ। ਪਰ ਹੁਣ ਥੋੜਾ ਜਿਹਾ ਖੇਲਣ ਵੱਲ ਧਿਆਨ ਹੋ ਗਿਆ। ਜਿੱਦਾਂ ਹੁਣ ਤੁਸੀਂ ਦੇਖਿਆ ਹੀ ਹੈ, ਜਦੇ ਕਹਿ ਤਾ ਵੀ ਮੈਨੂੰ ਥੱਲੇ ਛੱਡੋ, ਜਦੇ ਅੱਬਾ ਆਪਣਾ ਖੇਲਣ ਦੀ ਤਿਆਰੀ, ਵਿਹੜੇ 'ਚ ਭੱਜੀ ਫਿਰੀ ਜਾਂਦੀ ਆ। ਕਦੇ ਮਿੱਟੀ 'ਚ ਲੱਗ ਜਾਂਦੀ ਖੇਲਣ, ਉਰੇ ਟਰੈਕਟਰ ਕੋਲ ਮਿੱਟੀ ਮੁੱਟੀ ਆਈ ਵੀ ਹੁੰਦੀ ਜਿਹੜੀ ਖੇਤਾਂ ਦੇ ਬਾ ਉਹ ਪੱਟ ਲੈਣੀ ਉਰੇ ਬੈਠੀ ਨੇ। ਤੇ ਕੱਪੜੇ ਕੁੱਪੜੇ ਕਹਿ ਲਓ ਮਤਲਬ ਦਿਹਾੜੀ 'ਚ ਘੱਟੋ ਘੱਟ ਮੈਂ ਕਹਿੰਦਾ ਚਾਰ ਪੰਜ ਵਾਰ ਬਦਲਨੇ ਪੈਂਦੇ, ਇਹਦਾ ਕੁਝ ਨਹੀਂ ਪਤਾ ਇਹਨੇ ਕਿੱਥੇ ਲਿਟ ਜਾਣਾ। ਤੇ ਚਲੋ ਨਿਆਣਿਆਂ ਦਾ ਭਾਈ ਆਹੀ ਕੰਮ ਹੁੰਦਾ। ਗੱਲ ਹੈਗੀ ਆ ਜੀ ਇੱਦਾਂ, ਅੱਜ ਜਾਣਾ ਜੀ ਹੁਣ ਮੈਂ ਜੈਸਮੀਨ ਨੂੰ ਛੱਡਣ ਮਾਲਾ। ਜੈਸਮੀਨ ਨੂੰ ਤੁਸੀਂ ਕਹਿਣਾ ਵੀ ਹੁਣ ਹਜੇ ਲਿਆਂਦੀ ਤੀ, ਹੁਣ ਛੱਡਣ ਵੀ ਚੱਲੇ, ਕਿਆ ਚੱਕਰ ਆ ਹਨਾ। ਗੱਲ ਇੱਦਾਂ ਜੀ, ਹੁਣ ਤੁਹਾਨੂੰ ਪਤਾ ਹੀ ਆ ਉੱਧਰ ਹੈਗਾ ਵਿਆਹ ਦਾ ਮਾਹੌਲ, ਵਿਆਹ ਦੇ ਦਿਨ ਚੱਲਦੇ ਆ। ਤੇ ਕੱਲ੍ਹ ਨੂੰ ਆਉਣੀ ਆ ਸਾਹੇ ਚਿੱਠੀ, ਨਾ ਸੌਰੀ ਤੋਰਨੀ ਆ ਸਾਹੇ ਚਿੱਠੀ ਕੱਲ੍ਹ ਨੂੰ। ਤੇ ਬਾਕੀ ਕਹਿ ਲਓ ਆਉਣੀ ਵੀ ਆ ਜਾਣੀ ਵੀ ਆ ਹਨਾ, ਸਿਸਟਮ ਹੁੰਦਾ ਜੋ ਵੀ ਆ ਉਹ ਕਰਨਾ ਹੈ। ਤੇ ਤਾਂ ਕਰਕੇ ਹੁਣ ਉੱਧਰ ਭਾਈ ਉੱਧਰ ਵੀ ਕੰਮ ਜ਼ਰੂਰੀ ਆ ਵਿਆਹ ਕਰਕੇ। ਉਹ ਜਿੱਦਾਂ ਕਹਿ ਨਹੀਂ ਦਿੰਦੇ ਵੀ ਹੁਣ ਸਵਾ ਮਹੀਨਾ ਹੋ ਗਿਆ ਭਾਈ ਹਨਾ, ਤੇ ਇੱਕ ਵਾਰ ਘਰੇ ਐਂਟਰੀ ਹੋ ਗਈ, ਸਿਆਣਿਆਂ ਦੇ ਕਹਿਣ ਦੇ ਮੁਤਾਬਕ ਘਰੇ ਐਂਟਰੀ ਹੋ ਗਈ, ਆਉਣ ਜਾਣ ਹੁਣ ਖੁੱਲ੍ਹ ਗਿਆ ਹਨਾ। ਜਿੱਦਾਂ ਕਹਿ ਦਿੰਦੇ ਆ ਵੀ ਸਵਾ ਮਹੀਨੇ ਤੱਕ ਭਾਈ ਜਾਣਾ ਨਹੀਂ ਹੁੰਦਾ, ਸਵਾ ਮਹੀਨਾ ਕੰਪਲੀਟ ਹੋਏ ਤੇ ਜਾਣਾ ਏ ਆਪਣੇ ਸਹੁਰੇ ਹਨਾ। ਤੇ ਉਹ ਆਪਣੇ ਰਸਮ ਭਾਈ ਜਿਹੜੀ ਹੈਗੀ ਸਿਆਣਿਆਂ ਦੇ ਕਹਿਣ ਦੇ ਮੁਤਾਬਕ ਆਪਾਂ ਨੇ ਪੂਰੀ ਹੋ ਕਰਤੀ। ਤੇ ਹੁਣ ਮੰਨ ਲਓ ਜੇ ਕੋਈ ਰੋਪੜ ਕੰਮ ਆ, ਮੈਂ ਆਪਣਾ ਜਾ ਕੇ ਲਿਆਣ ਕੇ ਇਹਨੂੰ ਭਾਈ ਆਪਣਾ ਕੰਮ ਕਰਿਆ ਉਹ, ਜੇ ਕੋਈ ਸ਼ੋਪਿੰਗ ਕਰਨੀ ਆ ਜਾਂ ਕੁਛ ਵੀ ਕਰਨਾ, ਤੇ ਮਤਲਬ ਉਦੋਂ ਤੱਕ ਇਹ ਹੁਣ ਘਰਾਂ ਨਹੀਂ ਤੀ ਆ ਸਕਦੀ ਜਦੋਂ ਜਿਹੜੀਆਂ ਆਹ ਰਿਵਾਜ ਰੀਤੀ ਰਿਵਾਜ ਬਣੇ ਹੋਏ ਆ, ਸਿਆਣਿਆਂ ਨੇ ਬਣਾਏ ਹੋਏ ਆ, ਉਹ ਜਦੋਂ ਤੱਕ ਉਹ ਕੰਪਲੀਟ ਨਹੀਂ ਤੇ ਹੁੰਦੇ। ਹੁਣ ਆਪਾਂ ਨੇ ਉਹ ਕੰਪਲੀਟ ਕਰ ਲਏ ਤੇ ਹੁਣ ਆਉਣੀ ਜਾਣੀ ਖੁੱਲ੍ਹ ਗਈ, ਜਦੋਂ ਮਰਜ਼ੀ ਆ ਸਕਦੇ, ਜਦੋਂ ਮਰਜ਼ੀ ਜਾ ਸਕਦੇ। ਤਾਂ ਕਰਕੇ ਹਾਂ ਅੱਜ ਹੁਣ ਜੈਸਮੀਨ ਨੂੰ ਭਾਈ ਛੱਡਣਾ ਮਾਲਾ, ਦੇਖਦੇ ਹਾਂ ਹੁਣ ਰੈਡੀ ਹੋਊਗੀ ਹੈ ਨਾ। ਮਿਲਦੇ ਹਾਂ ਜੀ ਫਿਰ ਅੰਦਰ ਜਾ ਕੇ ਤੁਹਾਨੂੰ। ਲਓ ਜੀ ਭਾਈ ਚੱਲ ਪਈ ਤਿਆਰੀ। ਜੈਸਮੀਨ ਨੇ ਕਾਦ ਬੈਗ ਇੱਧਰ ਨੂੰ ਆਏ, ਕਾਦ ਉੱਧਰ ਨੂੰ ਚੱਲੇ, ਚਾਰ ਪੰਜ ਚਾਰ ਪੰਜ ਦਿਨਾਂ 'ਚ।
ਘਰ ਵਿਆਹ ਹੈ ਮੇਰੇ, ਫਿਰ ਹੁਣ ਜਾਣਾ ਨਹੀਂ ਮੈਂ ਇਸ ਕਰਕੇ।
ਹਾਂ ਠੀਕ ਹੈ, ਬੁਲਾਓ ਜੀ ਸਤਿ ਸ੍ਰੀ ਅਕਾਲ ਪਹਿਲਾਂ।
ਓ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਚੱਲੇ ਆ ਜੀ ਹੁਣ ਮਾਲਾ ਨੂੰ। ਮੈਂ ਆਏ ਪੁੱਛਦੀ ਮੰਮੀ ਤੁਹਾਨੂੰ ਇਹਦੇ ਪਰ ਨੂੰ ਇੱਕ ਅੱਧੀ ਕਮੀਜ਼ ਪਾਉਣੀ ਹੈ ਕਿ ਸਬਜ਼ੀ ਨੂੰ?
ਪਾ ਦੇ ਪੁੱਤ।
ਆਹ ਆਹ ਪਾ ਲਓ ਕਿ ਨਹੀਂ?
ਹਾਂ, ਆਹੀ ਪਾ ਦੇ ਚਾਹੇ। ਹਾਂ, ਆਹੋ, ਹਾਂ, ਉਹ ਤਾਂ ਪਾਣੀ ਪੈਣੀ।
ਉੱਥੇ ਜਾ ਕੇ ਖੋਲ ਦੂੰਗੀ ਨਾ, ਗਰਮੀ ਲੱਗੀ ਲੋ ਪਾ ਦੋ ਮਾੜੀ ਜੀ ਤੁਸੀਂ ਆਪਣੇ ਕਰ ਲਓ ਜੀ ਛੱਲੇ ਪੱਲੇ ਵੀ।
ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਹੁਣ ਮਸੋਂ ਮਸੋਂ ਸਾਡੇ ਘਰ ਰੌਣਕ ਆਈ ਤੀ
ਇੱਥੇ ਦੇਖ
ਹਾਂ
ਹੈ।
ਆ ਗਿਆ ਅਸੀਂ ਵਿੱਚ ਨੂੰ ਮਾਰੂਗੇ ਗੇੜਾ, ਆਏ ਥੋੜੀ ਆਉਂਗੇ।
ਦੋ ਦਿਨ ਦੋ ਦੋ ਦਿਨ ਹੋਏ ਤੇ ਸੋਹਣੀ ਲੱਗੀ ਤੇ ਐ ਦੇਖਣ ਆਦਾ ਇਹਨੂੰ। ਆ ਦੇਖੀ, ਆ ਦੇਖੀ ਪਾਰੀ
ਹੂੰ
ਇਹਨੂੰ ਹੁਣ ਪਛਾਣ ਮੰਮੀ ਦੀ ਹੋ ਗਈ
ਕਰੂਗਾ।
ਇਹ ਇਹ
ਤੀਜਾ।
ਦੇਖੀ ਇੱਧਰ, ਇੱਧਰ ਦੇਖੀ।
ਆ ਰਹੇ।
ਅਰੇ ਪਾਰੀ ਕਰਨੇ ਨੂੰ ਨੱਠਦਾ।
ਪੱਪ ਕਰਦੇ ਪੁੱਤ, ਪੱਪ ਕਰਦੇ ਪੁੱਤ, ਪੱਪ ਕਰਦੇ।
ਪਾਪਾ ਕਰ ਦੇ, ਪਾਪਾ ਕਰ ਦੇ।
ਆ ਦੇ
ਹਾਂ
ਕਿੱਥੇ ਆ ਦੀਦੀ?
ਮੂੰਹ ਜੋੜ ਲੈਂਦਾ ਗੈਲ।
ਹਾਂ
ਇਹ ਇਹ ਲਾ,
ਆ ਦੇ,
ਉਹ ਧਿਆਨ ਨਾਲ
ਇਹ ਲਾ।
ਆ ਦੇ ਅਬੇ ਯਾ ਮੇਰਾ ਤਾਂ ਉਹ ਹੈ।
ਇਹਦਾ
ਹਾਂ,
ਗੱਲ ਪਤਾ ਕਿਆ ਏ, ਹਜੇ ਇਹਨੂੰ ਵੀ ਨਹੀਂ ਸੋਝੀ
ਚਾ ਬਸ ਬਸ ਪੁੱਤ,
ਅਰੇ ਹਾਂ, ਕਿੱਥੇ ਕਾਕਾ, ਕਿੱਥੇ ਆ?
ਕਿੱਥੇ ਕਾਕਾ ਆਇਆ
ਕਿੱਥੇ?
ਗੱਲ ਏਦਾਂ ਸੋਝੀ
ਹੁੰਦਾ ਵਿੱਚ।
ਹੂੰ,
ਚੱਲ ਹਾਂ, ਸੋਜੀ ਵਾਲਾ ਨਹੀਂ ਨਾ ਹਜੇ ਹੈਗੀ।
ਸੋਝੀ ਹਜੇ। ਹਾਂਜੀ ਸੋਝੀ ਹਜੇ ਉਹਨੂੰ ਵੀ ਨਹੀਂ ਦਿਖਤੇ,
ਫੇਰ ਆਊਗਾ ਦੇਖੀ, ਫੇਰ ਆਊਗਾ ਦੇਖੀ।
ਇਹ ਲਾ।
ਭੱਜ ਭੱਜ ਆਉਂਦਾ।
ਉਹ ਪਿਆਰ ਹੁੰਦਾ, ਇਹ ਨਹੀਂ ਹੈ ਵੀ ਮਾਰਨ ਆਉਂਦਾ ਜੀ, ਪਿਆਰ
ਆ ਦੇ, ਆ ਦੇ,
ਹਾਂ
ਇਹ
ਆਉਂਦਾ ਇਹਨੂੰ।
ਉਹਨੂੰ ਉਹਨੂੰ ਆਏ ਵੀ ਹੋਇਆ ਵਾ ਵੀ ਮੇਰੀ ਦਾਦੀ ਮੰਨ ਲਈ।
ਰੱਬਾ ਦੇਖਿਆ ਨਾ ਦਾਦੀ ਗੁੱਤੇ ਪੁੱਤ, ਦਾਦੀ ਸਾਰਿਆਂ ਦੀ ਆ ਪੁੱਤ, ਥੋੜੇ ਤਿੰਨਾਂ ਦੀ ਦਾਦੀ ਆ ਮੈਂ।
ਹਾਂ
ਹਾਏ
ਬਿਲਕੁਲ।
ਲੈ ਲੈ ਪਾਪਾ ਜੀ
ਹਾਏ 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 ਹਾਏ।
ਪਾਪਾ ਫੜ, ਤੁਸੀਂ ਉਹ ਫੜ ਲਓ।
ਫੜ ਲਓ ਮਾੜਾ ਜਿਹਾ, ਮੰਮੀ ਕਮੀਜ਼ ਬਦਲਣ ਇਹਦਾ।
ਬਤਾ ਦੇ, ਅਰੇ ਕਾਕਾ
ਹੁਣ ਆਏ ਆ ਗੱਲ ਭਾਈ, ਹੁਣ ਚੱਲ ਕੋਈ ਨਾ, ਫੇਰਾ ਪਾ ਗਈ ਇੱਕ ਵਾਰੀ ਸਵਾ ਮਹੀਨੇ ਬਾਅਦ
ਹੂੰ ਹਾਂਜੀ
ਆ ਡੱਬਾ ਜਿਹਾ ਦੇ ਦੇ ਪੁੱਤ।
ਵੀ। ਉਹ ਤੋਂ ਬਾਅਦ ਹੁਣ ਵਿਆਹ ਦਾ ਕੰਮ ਆ ਉੱਥੇ, ਵਿਆਹ ਵੀ ਜ਼ਰੂਰੀ ਆ ਭਾਈ।
ਹਾਂ ਉੱਥੇ ਭਾਈ।
ਹੁਣ ਚੱਲ ਇੰਨਾ ਦੁੱਖ ਸਾਡੇ ਘਰ ਆ ਲਈ, ਫੇਰਾ ਪੈ ਗਿਆ, ਚਲੋ ਆਈ ਜਾਈ ਜਾਊਗੀ ਜਿੰਨੇ ਚਿਰ ਵਿਆਹ,
ਹੂੰ ਹਾਂ ਆਉਣੀ ਜਾਣੀ ਜੀ ਖੁੱਲ ਗਈ।
ਉਹ ਸੰਤਾਂ ਵਾਲੀ ਫੇਰੀ ਜੀ ਪੈ ਗਈ,
ਹਾਂ, ਜਿੰਨੇ ਚਿਰ ਵਿਆਹ ਨਹੀਂ ਹੁੰਦਾ ਉਹਨਾਂ ਚਿਰ,
ਸੰਤਾਂ ਦੀ ਫੇਰੀ ਪੈ ਗਈ।
ਹਾਂ
ਜਿੰਨੇ ਚਿਰ ਵਿਆਹ ਨਹੀਂ ਹੁੰਦਾ ਭਾਈ ਉਹਨਾਂ ਚਿਰ ਤਾਂ ਹੁਣ ਜਾਣੀ ਪੈਣਾ। ਫਿਰ ਉਹ ਐ ਵੀ ਉੱਥੇ ਰਹਿ ਜੂਗੀ, ਘੜੀ ਘੜੀ ਆਉਣਾ ਜਾਣਾ, ਨਿਆਣੇ ਨੂੰ ਠੰਡ ਲੱਗਦੀ ਫਿਰ।
ਲਿਆਓ
ਹਾਂ ਇਹ ਤਾਂ
ਇਹਦੇ ਕਰਕੇ ਵੀ ਚੱਲ ਅੱਜ ਉਹ ਕਰ ਲੂਗੀ ਵੀ
ਉਹਦੇ ਚੇਂਜ ਕਰ ਲਓ।
ਬਿਲਕੁਲ ਬਿਲਕੁਲ।
ਅੱਜ ਚੱਲ ਜੂਗੀ, ਆਪਣਾ ਵਿਆਹ ਤੇ ਬਾਅਦ ਆ ਜੂਗੀ।
ਹੂੰ ਵਿਆਹ ਤੇ ਬਾਅਦ ਆ ਜੂਗੀ।
ਠੰਡ ਲੱਗਦੀ ਨਿਆਣੇ ਨੂੰ ਇੱਕਣਾ ਘੜੀ ਘੜੀ।
ਹੂੰ
ਉਹਨੂੰ ਪਾ ਦੇ ਆ ਬਸ।
ਗੱਲ ਆਏ ਜਿਹੜੇ ਰਿਵਾਜ ਭਾਈ ਬਣੇ ਹੋਏ ਆ ਆਪਾਂ ਨੇ ਕੰਪਲੀਟ ਕਰ ਲਏ ਹਨਾ।
ਹਾਂ, ਹੋਰ ਹੋਰ ਉਹ ਕਰ ਲੈ, ਚੱਲ ਹੁਣ ਆਪਣਾ ਹੋਈ ਜਾਊਗੀ, ਆ ਜਾਊਗੀ ਹੁਣ ਵਿਆਹ ਤੇ ਬਾਅਦ।
ਹਾਂ ਬਿਲਕੁਲ।
ਹੁਣ ਇੱਕ ਵਾਰੀ ਸਾਡੇ ਘਰਾਂ ਦੋ ਦਿਨ ਰਹਿ ਲਈ,
ਹੂੰ
ਹਾਂ,
ਹਾਂ ਤਿੰਨ।
ਦੋ ਦਿਨ ਕਿ ਤਿੰਨ ਰਾਤਾਂ, ਤਿੰਨ ਰਾਤਾਂ ਰਹਿ ਲਈ।
ਤਿੰਨ ਰਾਤਾਂ ਰਹਿ ਲਈ।
ਹਾਂ
ਹਰਗੁਣ ਸੌ ਗਿਆ ਹੁਣ।
ਮੰਮੀ ਨੂੰ ਮੰਮੀ ਦੀ ਜ਼ਿਆਦਾ ਪਛਾਣ ਹੋ ਗਈ ਇਹਨੂੰ, ਪਾਪਾ ਜੀ ਕੋਲ ਵੀ ਹੁਣ ਉਹ ਹੋ ਜਾਂਦੀ ਆ।
ਹੋਰ ਸਵੇਰੋਂ ਆਏ ਦੇਖੀ ਜਾਵਾਂ ਬਲਾਵਾਂ ਐ ਕਰੀ ਐ।
ਜਾਂਦੀ ਆ, ਆਉਂਦੀ ਆ।
ਨਹੀਂ ਹੁਣ ਝਾਕਦੀ ਆ ਪੂਰੀ।
ਹਾਂ, ਦੇਖਦੀ ਆ।
ਸਵੇਰੇ ਨਾ ਜਦ ਇਹਨੇ ਦੁੱਧ ਪੀਤਾ ਸੀਸੀ ਭੁਲਾ ਕੇ, ਜਦ ਮੈਂ ਰੱਖੀ ਸਾਈਡ ਪਰ ਸੀਸੀ, ਚੱਲ ਭਾਈ ਮੈਂ ਕਿਹਾ ਚੱਲ ਡਕਾਰ ਜਿਹਾ ਦਵਾ ਦੇਵਾਂ, ਮੈਂ ਲਾ ਲਈ ਮੁੰਡੇ ਨੂੰ।
ਹੂੰ।
ਮੈਂ ਜਦ ਡਕਾਰ ਦਵਾ ਕੇ ਮੰਮੀ ਮੈਂ ਦੁਬਾਰਾ ਪਾਈ, ਦੇਖ ਲਾ ਤੂੰ ਨਿਗਾਹ ਜਦ ਤੱਕ ਮੈਂ ਕਮਰੇ ਦੇ ਬਾਹਰ ਨਹੀਂ ਗਿਆ ਨਿਗਾਹ ਮੇਰੇ ਪਰੇ ਰਹੀ।
ਹੂੰ। ਜਦ ਤੱਕ ਦੇਖੀ।
ਹੋਰ
ਹੋਰ
ਹਾਂ, ਤੈਂ ਮੁੰਡੇ ਨੂੰ ਲੱਗ ਤੈਨੂੰ
ਜਿ-
ਨਹੀਂ ਹੁਣ।
ਪਤਾ ਲੱਗ ਗਿਆ ਵੀ ਹੁਣ ਆਏ ਆ ਫਿਰ ਕੱਢ ਘਰ ਦਾ ਹੋਣਾ।
ਹਾਂ, ਹੋਰ
ਹੁਣ ਸਿੱਖਣਾ ਹੀ ਪੈਣਾ ਪਾਪਾ ਜੀ, ਹੱਦ ਹੋ ਗਈ।
ਹਾਂ, ਦੇਖਣਾ ਪੈਣਾ।
ਸਿੱਖਣਾ ਪੈਣਾ ਭਾਈ ਹੁਣ
ਹੋਰ ਕਿਆ।
ਹਾਂ,
ਐ ਵੀ ਨਿਆਣਾ ਚੱਕਣਾ
ਹਾਂ
ਹਾਂ ਵੀ ਕੱਕੜ ਚੱਕਣਾ।
ਰੋਂਦਾ।
ਹਾਂ
ਹੁਣ ਅੱਗੇ ਬੇਫਿਕਰ ਹੋ ਕੇ ਸੌਂ ਜਾਂਦਾ ਤਾ,
ਆਹੋ।
ਹਾਂ।
ਮਾਰਦਾ ਤਾਂ ਘਰਾੜੇ ਕਰ ਕਰ।
ਇਹ ਵੀ ਤਾਂ ਮਾਰਦੀ ਦੋਹੇ, ਹਲੇ ਵੀ ਮਾਰਦੇ ਗੱਫੇ, ਮੈਂ ਫਸੀ ਵੀ ਹੁੰਦੀ ਆ ਨਾ, ਮੈਂ ਅੰਦਰ ਕਰਨ ਜੋਗੇ ਨਾ ਮੈਂ ਇਹ ਉਹਨਾਂ ਦਾ ਮੂੰਹ ਹਿਲਾ ਵੀ ਦਿੰਦੀ ਆ ਵੀ ਬੰਦ ਕਰ ਲਓ ਇਹਨੂੰ, ਕਿਆ ਕਹਾਂ।
ਹਾਂ,
ਹਾਂ, ਬਾਪੂ ਤੇ ਦੋਹੇ ਇੱਕੋ ਜਿਹੇ ਹੋ ਗਏ।
ਹੋਰ ਕਿਆ।
ਪਤਾ ਕਿਆ ਗੱਲ ਹੈ, ਹੁਣ ਆਏ ਆ ਨਾ ਵੀ ਹੁਣ ਜ਼ਿੰਮੇਵਾਰੀ ਦਾ ਇਹਨੂੰ ਅਹਿਸਾਸ ਹੋਣ ਲੱਗ ਗਿਆ
ਹੂੰ
ਹਾਂ ਵੀ ਹੁਣ,
ਹਾਂ, ਬਾਪ
ਵੀ ਹੁਣ
ਹਾਂ ਵੀ ਕਿਆ
ਕਿਆ ਚੀਜ਼ ਆ, ਉਹ ਵੀ
ਹਾਂ
ਬਾ ਹੁਣ ਬਾਪ
ਪਤਾ ਲੱਗ
ਬਾਪ ਕਿਆ ਚੀਜ਼ ਹੈ, ਨਿਆਣਾ
ਬਣ ਗਿਆ।
ਬਿਲਕੁਲ ਬਿਲਕੁਲ ਭਾਈ।
ਕਿਆ ਚੀਜ਼ ਹੈ। ਜਦ ਰੋਂਦੀ ਹੈ, ਜਦੋਂ ਕਰਦੀ, ਇਹਦੀ ਅੱਖ ਜਦੇ ਖੁੱਲਦੀ ਹੋਣੀ,
ਖੁੱਲਦੀ ਆ।
ਹੂੰ
ਖੁੱਲਦੀ ਹੋਣੀ
ਮੈਂ
ਹਾਂ, ਉਹ ਤਾਂ
ਇਹਨੂੰ।
ਬਾਥਰੂਮ ਗਈ ਵੀ ਹੁੰਦੀ, ਖੁੱਲਦੀ ਆ।
ਅੱਗੇ ਤਾਂ ਕਿਆ,
ਇਹ ਉੱਠ ਖੜਨ ਲੱਗ ਜਾਂਦੇ ਆ।
ਜਦੇ ਜਦੇ ਜਦ ਹੂੰ ਉੱਠ ਜਾ।
ਅੱਗੇ ਪਤਾ ਕਿਆ ਕਰ, ਉਹ ਮੁੰਡਿਆ, ਉਹ ਉੱਠ ਜਾ, ਉੱਠ ਜਾ ਕੁੱਤਿਆ, ਉੱਠ ਜਾ।
ਜਾਂਦੇ ਫੇਰ ਵੀ।
ਮੈਂ ਠੀਕ ਹੈ ਕਿ ਕਿਆ ਕਹਿੰਦੀ ਸੀ।
ਹੁਣ ਇਹਨਾਂ ਦੇ ਜਾਨ ਨਿਕਲਦੀ ਆ ਜਦ ਇਹ ਰੋਂਦੀ ਆ,
ਹਾਂ, ਹੋਰ
ਨਹੀਂ ਭਾਈ, ਜਦ ਹੁਣ ਜਦ ਵੱਜਦਾ ਨਾ ਅਲਾਰਮ ਟੈਂ ਦੇ ਕੇ, ਫਿਰ ਜਦੇ ਉੱਠ ਕੇ ਦੇਖਣਾ ਪੈਂਦਾ ਵੀ ਕਿਆ ਹੋ ਗਿਆ।
ਹਾਂ, ਹੋਰ ਅੱਗੇ ਤਾਂ ਹਾਕਾ ਮਾਰ ਜਾਂਦੀ ਸੀ, ਮੈਂ ਚਾਹ ਪੀ ਲੈ, ਹਲੂਣੇ ਦੇ ਦੇ ਕੇ ਦੇ ਦੇ ਕੇ ਚਾਹ ਇਹਨੂੰ ਹੱਥ 'ਚ ਚਾਹ ਫੜਾਉਣੀ ਵੀ ਉੱਠ ਜਾ
ਹੂੰ। ਹਾਂ,
ਹਾਂ।
ਪੀ ਲੈ।
ਹੁਣ ਬਗੈਰ ਚਾਹ ਤੇ ਉੱਠ ਖੜਦਾ ਤੇ।
ਓਏ ਬਿਲਕੁਲ ਬਿਲਕੁਲ
ਹੁਣ ਨਿਆਣੇ ਦਾ ਨਸ਼ੀ ਇਹ ਜਾ ਭਾਈ।
ਹਾਂ
ਹਾਂ।
ਹਾਂ, ਜਦ ਨਿਆਣਾ ਘਰ ਚ ਆ ਜਾਂਦਾ ਨਾ, ਕੋਲ ਪਿਆ ਵਾ, ਫੇਰ ਆ ਬਾਜ ਸੁਣੀ ਜਾਂਦੀ ਹੈ ਵੀ
ਮੋਹ ਪੈ ਜਾਂਦਾ ਭਾਈ। ਹਾਂ
ਹਾਂ ਨੀ ਜੱਬਾ।
ਹੁਣ ਰੋਂਦੀ ਹੈ, ਵੀ ਬਾਜ ਮਾੜੀ ਜਿਹੀ ਬਾਜ
ਹਾਂ।
ਹਾਂ, ਕਾਕਾ ਕੀਤੀ।
ਪਈ ਨਹੀਂ ਜਦੇ ਅੱਖ ਖੁੱਲੀ ਨਹੀਂ।
ਜਦੇ ਅੱਖ ਖੁੱਲੀ ਨਹੀਂ।
ਨਾਲੇ ਇਹ ਵੀ ਫਿਕਰ ਹੈ ਵੀ ਐ ਬਾਂਹ ਨਾ ਵੱਜ ਜਵੇ, ਹੱਥ
ਖਾਸ ਕਰਕੇ।
ਹਾਂ, ਸਭ ਤੇ ਬੜੀ ਫਿਕਰ ਤਾਂ ਇਹ ਆ ਬਹੁਤ।
ਨਾ ਵੱਜ ਜਵੇ। ਹਾਂ
ਮੈਂ ਜੇ ਤਾਂ ਪਹਿਲੀ ਗੱਲ ਤਾਂ ਮੈਂ ਇੱਧਰ ਪੈਂਦਾ ਨਹੀਂ ਇਹਦੇ ਨਾਲ ਹਰ ਗੁਣ ਦੇ, ਹਨਾ।
ਹਾਂ ਹਾਂ
ਫੇਰ ਜੇ ਕਿਤੇ ਮੰਨ ਲਓ ਬਾਈ ਚਾਂਸ ਉਹ ਬੰਦਾ ਵੱਖ ਵੀ ਲੱਗਦਾ ਨਾ ਲੈਣ, ਤਾਂ ਵੀ ਦੇਖ ਕੇ ਲੈਣੀ ਪੈਂਦੀ ਆ ਵੀ ਕਿਤੇ ਨਿਆਣਾ ਤਾਂ ਨਹੀਂ ਕੋਲ।
ਹਾਂ, ਤਾਂ ਵੀ ਡਰ। ਹਾਂ, ਇੰਨਾ ਫਿਕਰ ਹੋ ਜਾਂਦਾ ਇਹਦਾ,
ਔਰ ਵੱਖ ਵੀ ਸੋਚ ਕੇ ਲੈਣੀ ਪੈਣੀ।
ਹਾਂ ਬਹੁਤ ਬਹੁਤ ਫਿਕਰ ਆ, ਬਹੁਤ ਫਿਕਰ ਆ ਜੀ।
ਨਿਆਣੇ ਦਾ ਇੰਨਾ ਫਿਕਰ ਹੋ ਜਾਂਦਾ ਭਾਈ। ਹਾਂ, ਹੋਰ ਹੋਰ
ਤੇ ਬਹੁਤ ਦੇਖ ਕੇ ਅਹ, ਚੱਲਣਾ ਪੈਂਦਾ ਭਾਈ।
ਹਾਂ।
ਹਾਂ
ਤੇ ਇਹ ਅਨਮੋਲ ਹੀਰਾ, ਇਹ ਲੱਡੂ ਜਿਹਾ ਜਮਾਂ ਹੀ
ਮੰਮੀ ਤੁਸੀਂ
ਹੋਰ ਹੋਰ
ਛੋਟੂ ਜਿਹਾ
ਹੂੰ।
ਹੂੰ
ਹੈਂ। ਤੇ ਹੁਣ ਮੈਂ ਮੇਰਾ ਤਾਂ ਮਾੜਾ ਜਿਹਾ ਹੁਣ ਹੌਸਲਾ ਜਿਹਾ ਹੋਣ ਲੱਗਿਆ ਇਹਨੂੰ ਚੱਕਣ ਦਾ ਮੰਮੀ।
ਹਾਂ,
ਨਹੀਂ ਬਈ ਮੇਰੇ ਤੇ ਤਾਂ ਜੇ ਕੋਈ ਫੜਾਉਂਦਾ ਤਾਂ ਗੋਦੀ 'ਚ ਤਾਂ ਫੜ ਹੋ ਜਾਂਦੀ ਤੀ,
ਐਂ ਕਰੀ ਕਰ ਪੁੱਤ, ਐਂ ਫੜ ਕੇ ਨਾ, ਐ ਐ
ਹੂੰ
ਬੈੱਡ ਪਰ ਤਾਂ ਹੀ ਨਹੀਂ ਤੀ ਚੱਕ ਹੁੰਦੀ।
ਐ ਹੱਥ ਫੜ ਲਿਆ,
ਹਾਂ,
ਇਹ ਹਾਂ, ਇਦਾਂ ਕੱਢ ਲਈ।
ਹਾਂ, ਐ ਐ ਸੌਖਾ ਦਿੱਤਾ।
ਹਾਂ ਦੇਖ।
ਕਿੰਨੇ ਮਾਰਿਆ,
ਹਾਂ,
ਉਹ ਛੱਤੀ ਪਈ ਨੂੰ
ਕਿੰਨੇ ਮਾਰਿਆ ਇਹਨੂੰ?
ਨੀਂਦ ਖਾਤੀ ਮੇਰੀ, ਨੀਂਦ
ਠਾਲਤਾ ਭਾਈ,
ਉਹ ਮੇਰੇ
ਖਰਾਬ
ਨੀਂਦ
ਪੁੱਤ ਦੀ
ਕਰਤੀ।
ਖਰਾਬ ਕਰਤੀ ਕਹਿੰਦੀ ਮੇਰੀ।
ਨੀਂਦ ਖਰਾਬ ਹੋ ਗਈ ਹਰਗੁਣ ਦੀ। ਨਾ ਪੁੱਤ,
ਗਰਮੀ ਇੰਨੀ ਮੰਨਦੀ ਆ ਪਾਪਾ ਜੀ ਰਵਿੰਦਰ ਵਾਂਗ ਇਹ ਪਈ ਮੈਂ ਵਿੱਚ ਜਾਮ ਹੋਈ ਜਾਵਾਂ, ਇਹ ਬਾਪ ਤੇ ਨਹੀਂ ਉਹ ਕਰਦੇ।
ਹਾਂ
ਦੱਸ, ਇਹਨੂੰ ਵੀ ਗਰਮੀ ਬਹੁਤ
ਹਾਈ
ਠੀਕ ਹੈ।
ਲੱਗਦੀ ਹੈ ਨਾ।
ਬਹੁਤ ਜਰਾਬਾਂ ਦਸਤਾਨੇ ਮੈਂ ਹਲੇ ਜਦ ਸੌ ਜਾਂਦੀ ਆ ਜਦ ਵੀ ਪਾ ਕੇ ਦੇਖੀਆਂ ਜਰਾਬਾਂ ਜਦੇ ਰਾਤ।
ਆ ਕਿਹਦੀ ਜਰਾਬ ਆ ਕਿਹਦੀ ਆ? ਤੇਰੀ ਆ, ਆ ਤੇਰੀ ਆ।
ਹੂੰ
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 ਲਿਆਓ ਬੀਬੀ ਦੇ ਦੋ ਜੀ, ਇਹ ਲਾ ਦਿੰਦੀ ਆ ਨਾ, ਫਿਰ ਦੁੱਧ ਉਹ ਨਹੀਂ ਹੁੰਦਾ।
ਹਾਂ
ਹਾਂ
ਕੌਣ ਤੇ ਫਿਰ ਕੌਣ ਤੇ
ਕੌਣ ਮਾਰਦਾ?
ਪੁੱਤ, ਠੰਡ ਹੈ ਪੁੱਤ, ਠੰਡ ਹੈ।
ਇੰਨਾ ਮਾਰਿਆ, ਇੰਨਾ ਇੰਨਾ ਮਾਰਿਆ ਮੇਰੇ ਪੁੱਤ ਨੂੰ ਤੁਸੀਂ।
ਹਾਂ
ਉਹਦੇ ਆ ਗਿਆ ਉਹਦੇ, ਇਹਨੂੰ ਫੜ ਕੇ।
ਦੇਖੀ ਦੇਖੀ, ਫੜ ਕੇ ਰੱਖਿਆ ਇਹਨੂੰ।
ਹੋਰ ਆਰੇ ਪੁੱਤ, ਕਾਕਾ ਨੂੰ ਹੁੰਦਾ ਏ।
ਗੱਲ ਏਦਾਂ, ਇਹ ਵਿਚਾਰਾ ਆਪਣੀ ਜਾਨ ਚ ਤਾਂ ਆਉਂਦਾ ਲਾਡ ਕਰਨ,
ਹੈ
ਹੂੰ
ਪਰ ਆਏ ਆ ਵੀ ਹੁਣ ਉਹ ਜਮਾਂ ਹੀ ਵਿਚਾਰੀ ਛੋਟੀ ਆ, ਇਹ ਵੀ ਹਜੇ ਇੰਨੀ
ਹਾਂ
ਆ
ਸਮਝ ਇਹਨੂੰ ਵੀ ਨਹੀਂ
ਆ
ਹਾਂ, ਸਮਝ ਤਾਂ ਹੈ ਨਹੀਂ ਹਜੇ।
ਵੀ ਹਾਂ ਵੀ ਸੱਟ ਲੱਗ ਜੂਗੀ। ਜਿੱਦਾਂ ਇਹ ਫੜ ਕੇ ਚੁੰਡੀ ਫੜ ਕੇ ਇਹ ਤੁਰਦਾ ਏ, ਜੇ ਕਿਤੇ ਹਾਂ ਨਿਆਣੇ ਦੇ ਚੁੰਡੀ ਵੱਢ ਹੋ ਗਈ ਫੇਰ ਔਖਾ ਹੋ ਜਾਂਦਾ ਕੰਮ।
ਹੂੰ ਹੋਰ ਔਖਾ ਹੋ ਜਾਂਦਾ ਨਿਆਣਾ ਹਜੇ, ਉਹਨੂੰ ਨਹੀਂ ਪਤਾ।
ਹੂੰ ਉਹ ਤਾਂ ਲੱਡੂ ਜਿਹਾ ਭਾਈ ਜਮਾਂ ਹੀ ਹਜੇ।
ਆਹ ਤਾਂ ਬਹੁਤ ਕੋਟੀ ਬੜੀ ਹੈ। ਲੈ ਆ ਲੁਕ ਗਈ, ਲੁਕ ਗਈ ਸਾਰੀ।
ਆਹੋ ਆਹੋ, ਬਸ ਖੋਲ ਦੇਣੀ ਜਾ ਕੇ, ਆਏ ਵੀ ਹਵਾ ਨਾ ਲੱਗ ਜੇ।
ਹੁਣ ਆਏ ਆ ਗੱਡੀ 'ਚ, ਵੈਸੇ ਤਾਂ ਚਲੋ ਜਾਣਾ ਤਾਂ ਗੱਡੀ 'ਚ ਆ,
ਪਜਾਮੀ ਇੱਕੋ ਹੈ ਨਾ, ਚੱਲ ਇਹ ਤਾਂ
ਅਨੇ ਇੱਕ
ਪਰ ਫੇਰ ਵੀ
ਲਪੇਟ ਹੋ
ਬਹੁਤ ਆ,
ਹਵਾ ਭਾਈ ਨਿਆਣੇ ਤੇ ਬਚਾ ਕੇ ਹੀ ਰੱਖਣਾ ਪੈਂਦਾ ਨਿਆਣੇ ਨੂੰ ਹਵਾ ਤੇ।
ਠੰਡ ਤੇ
ਹੂੰ
ਖੋਲ ਦੇਣੀ।
ਕੱਦੂ ਜਿਹਾ ਕੱਪੜੇ ਜੇ ਪਾਏ ਤੇ ਮਾੜਾ ਜਿਹਾ ਲੱਗਦੀ ਆ, ਨਹੀਂ ਤਾਂ
ਹੋਰ
ਨਹੀਂ ਤਾਂ ਚਿੜੀ ਜੀ ਹੋਆ
ਸਹੀ ਗੱਲ ਆ।
ਇਹ ਆਪਣੀ ਰੱਜੀ ਬੂਈ ਪਰ ਜਾਊਗੀ।
ਹਾਂ
ਨਾ ਪੁੱਤ।
ਕਾਂਟੋ ਜੀ
ਪਤਲੂ ਰਾਮ।
ਮਾੜੀ
ਹੋ ਗਈ ਹਜੇ ਹਜੇ
ਹਾਂ
ਹੌਲੀ ਹੌਲੀ।
ਹਜੇ ਦੋ ਇੱਕ ਦੋ ਮਹੀਨਿਆਂ ਤੱਕ। ਹੁਣ ਕੋਸ਼ਿਸ਼ ਕਰੂੰਗੇ ਆਪਾਂ ਇਹਨੂੰ ਗਾਂ ਦਾ ਦੁੱਧ ਲਾਈਏ,
ਹਾਂ
ਹੂੰ
ਹਾਂ, ਟਰਾਈ
ਉਹਦੇ
ਆਹੀ
ਲਾਉਣਾ ਨਹੀਂ।
ਕਰਕੇ ਦੇਖਣਾ।
ਗਾਣਾ।
ਉਹਦੇ ਗੱਲ ਗਰੋਥ ਇਹਦੀ ਵਧੀਆ ਹੋਊਗੀ।
ਹਾਂ
ਹੋਰ ਹੋਰ ਆ ਦੁੱਧ ਚ ਨਹੀਂ ਤਾਕਤ ਨਹੀਂ ਹੁੰਦੀ
ਠੀਕ ਨੀ?
ਆ ਆ ਆ ਆ ਜਾਂਦਾ, ਆ ਜਾਂਦਾ ਭੱਜਿਆ।
ਹਾਂ, ਗਾਂ ਦਾ ਦੁੱਧ ਲਾਉਂਗੇ।
ਨਾ ਪੁੱਤ।
ਪਾਰੀ ਕਰਾ ਦੇ ਚੱਲ ਮੰਮੀ ਕਿਤੇ,
ਕਾਕਾ ਕਿੱਥੇ ਆ?
ਲੈ ਪਾਪਾ ਕਾ ਦੇ, ਪਾਪਾ ਕਾ
ਪਾਣੀ ਕਰਾ।
ਪੱਪ ਕਰ ਦੇ ਮਨਕੀਰਤ,
ਦੇ, ਇਹ ਪਾਪਾ ਕਾ ਦੇ।
ਆ ਪਾਪਾ ਕਾ ਦੇ, ਪਾਪਾ ਕਾ ਦੇ।
ਦੇਖੀ,
ਇਹ ਉਹ
ਆ
ਮੈਂ ਮੈਂ
ਮੰਮਾ ਦੇ।
ਪੱਪ ਕਰ ਦੇ।
ਇਹ ਮੇਰੀ ਤੁਮਕਾ, ਇਹ ਮੇਰੀ
ਹਾਂ
ਆਈ ਮੈਂ ਮਰ ਜਾਂਦੀ, ਮੈਂ ਮਰ ਜਾਂਦੀ, ਮੈਂ ਮਰ ਜਾਂਦੀ।
ਤੁਮਕਾ। ਦੇਖੀ ਇੱਧਰ,
ਟਾਪਸ ਜੇ ਨਾ ਹੱਥ ਮਾਰ ਜਵੇ ਉਹਨੂੰ ਖਿੱਚ ਦੇਣੇ।
ਇੱਧਰ ਦੇਖੀ, ਇੱਧਰ ਦੇਖੀ ਮੇਰੀ ਤੁਮਕਾ।
ਹਾਂ
ਲਓ ਜੀ, ਉੱਠ ਗਿਆ ਸਾਡਾ ਲੱਡੂ।
ਇਹ ਮੇਰੀ ਤੁਮਕਾ, ਇਹ ਬੋਲੋ
ਹਰਗੁਣ ਉਹ ਪੁੱਤ, ਉਹ ਲੱਡੂ, ਇਹ ਕਾਂ ਤੋਂ
ਨਨੂ ਏ।
ਛੋਟੀ ਜੀ ਕਾਂਟੋ।
ਬਟਨ ਹੀ ਸਹੀ ਬਟਨ ਹੀ ਸਹੀ ਲੱਗਿਆ।
ਹੈ ਬਟਨ ਗਲਤ ਲੱਗ ਗਿਆ। ਹਾਂ, ਉੱਪਰ ਹੇਠ।
ਚੱਲ ਫਿਰ ਉੱਠ, ਚਲੋ ਚੱਲੀਏ ਜੀ, ਫਿਰ ਤੁਸੀਂ ਦੁੱਧ ਵੀ ਪਾ ਕੇ ਆਉਣਾ।
ਚਲੋ ਜੀ ਫੇਰ ਹੁਣ ਕਰੀਏ ਤਿਆਰੀ ਭਾਈ, ਛੱਡ ਕੇ ਆਈਏ ਫਿਰ
ਹੂੰ
ਓਏ ਦੇਖੀ ਭਾਜੀ, ਪਾਪਾ ਜੀ ਚੱਕਿਓ।
ਜੈਸਮੀਨ ਨੂੰ ਮਾਲਾਂ। ਮੰਮੀ ਇਹ ਚੁੰਨ ਚੁੰਨੀ ਪਰ ਪਤਾ ਨਹੀਂ ਦੁੱਧ ਲੱਗ ਗਿਆ ਇੱਧਰਲੀ ਸਾਈਡ ਆਹ।
ਮੇਰੇ ਲੱਗ ਗਿਆ ਹੁਣੇ ਤਾਂ ਹੀ ਲੱਗ ਗਿਆ।
ਹਾਂ ਤੇ
ਏ ਕਮਾਤਾ ਜੀ, ਲਾਲੂ ਰਾਮ
ਹਰ ਗੁਣ ਖੜ ਜਾ
ਬੈਗ ਬੂਗ ਕਰ ਲਏ ਤਿਆਰ?
ਆਹ ਇਹਦੇ ਚ ਵੀ ਤੁਹਾਡੀ ਧੀ ਦੇ ਆ, ਉਹਦੇ ਵਿੱਚ ਤੁਹਾਡੀ ਧੀ ਦੇ ਕੰਬਲ
ਹੂੰ।
ਬਸ ਪੁੱਤ ਬਸ।
ਆ ਇਹ ਜੇ, ਠੀਕ ਹੈ, ਉਹਦੇ ਵਿੱਚ ਇੱਕ ਮੇਰਾ ਸੂਟ
ਹੂੰ।
ਕਿੰਨੇ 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 ਮਾਰਿਆ,
ਬਸ,
ਅੱਛਾ ਭਾਈ,
ਕਿੰਨੇ ਮਾਰਿਆ ਮੇਰੇ ਪੁੱਤ।
ਇੱਕ ਤਾਂ ਮੈਂ ਮਾਲਾ ਰੱਖਿਆ ਹੀ ਸੀ,
ਹੁਣ ਆ ਹੁਣ ਪਹਿਲਾਂ ਆਪ ਤੇ ਪਹਿਲਾਂ ਨਿਆਣੇ ਦਾ ਦੇਖਣਾ ਪੈਂਦਾ, ਠੀਕ ਨੀ?
ਤਾਂ ਹੀ ਤਾਂ ਮੈਂ ਕਹਿੰਦੀ ਭੱਜਣਾ ਨਾ ਪਵੇ ਐਟ ਟਾਈਮ ਲੈਣ ਨੂੰ ਵੀ, ਤਾਂ ਕਰਕੇ ਵੀ ਫਟਾਫਟ ਹੀ ਦੇਖਿਆ।
ਹਾਂ ਬਿਲਕੁਲ।
ਇਹ ਮੇਰਾ ਗੁੱਗਲਾ, ਇਹ ਮੇਰਾ ਗੁੱਗਲਾ, ਇਹ ਮੇਰਾ ਗੁੱਗਲਾ, ਇਹ ਮੇਰਾ ਗੁੱਗਲਾ।
ਤੇ
ਨਾਨਕਿਆਂ ਨੂੰ ਜਾਣ ਨੂੰ ਤਿਆਰ ਪਰ ਤਿਆਰ ਸੰਗਤਾਂ।
ਨਾਨੀ ਦਾ ਫੋਨ ਆ ਵੀ ਗਿਆ ਨਾ।
ਹਜੇ ਹਜੇ ਨਾਨੀ ਤਾਂ ਵਿਚਾਰੀ ਸਾਜਰੇ ਹੀ ਕਰ ਲੈਂਦੀ ਵੀਡੀਓ ਕਾਲ, ਦਿਖਾ ਦਿਓ ਮੈਨੂੰ।
ਤੁਹਾਡੇ ਕੋਲ ਆ ਗਿਆ?
ਤੇਰੇ ਵਾਲੇ ਫੋਨ ਪਰ ਆਇਆ ਤਾਂ ਤੂੰ ਸੁੱਤੀ ਪਈ ਤੀ ਜਦ, ਤੇ ਮੈਂ ਕਿਹਾ ਜੀ ਹਜੇ ਤਾਂ ਸੁੱਤੇ
ਅੱਛਾ ਅੱਛਾ ਅੱਛਾ,
ਇੱਥੇ ਬੈਠਣੀ ਆ।
ਪਏ।
ਇਹਦੇ ਚ ਲਪੇਟ ਲੂੰ। ਹਾਂ
ਅਰੇ
ਚਲੋ ਜੀ ਫਿਰ ਮਿਲਦੇ ਤੁਹਾਨੂੰ ਹੁਣ ਮਾਲਾਂ ਜਾ ਕੇ।
ਅਰੇ।
ਲਓ ਜੀ ਪਹੁੰਚ ਗਏ ਮਾਲਾਂ, ਹੁਣ ਦੇਖਦੇ ਆ ਐਕਸਪ੍ਰੈਸ਼ਨ।
ਆਇਆ ਬਾਬਾ ਜੀ
ਉਹ ਕੌਣ ਆ ਗਿਆ ਬਈ? ਉਹ ਤੁਹਾਡੀ ਓਏ, ਉਹ ਸੋਏ ਜਾਂਦਾ ਤੂੰ ਹੈ ਝੂਟਿਆਂ ਵਿੱਚੇ।
ਸੁੱਤੀ ਪਈ ਹੈ। ਅੱਗੇ ਪਹਿਲਾਂ ਮੈਂ ਹੁੰਦੀ ਸੀ, ਹੁਣ ਇਹ ਹੋ ਗਈ, ਕਿੰਨਾ ਫਰਕ ਪੈ ਜਾਂਦਾ ਦੇਖ ਲਓ ਅੱਗੇ ਅੱਗੇ।
ਸਤਿ ਸ਼੍ਰੀ ਅਕਾਲ ਜੀ ਪਾਪਾ ਜੀ, ਹੋਰ ਠੀਕ ਠਾਕ ਜੀ? ਹੈਂ ਹੋਰ ਹੋਰ ਉਹ ਤਾਂ ਹੈਗਾ ਹੀ ਆ ਆਪਨ।
ਸਭ ਠੀਕ ਹੈ
ਚਲੋ ਜੀ ਫਿਰ ਕਰੀਏ ਐਂਟਰੀ ਹੁਣ ਉੱਪਰ।
ਮੰਮੀ?
ਮੰਮੀ ਨੇ ਤਾਂ ਵਿਚਾਰੀ ਨੇ ਭੱਜੀ ਨੇ ਆਉਣਾ।
ਹਰ ਗੁਣ ਤਾਂ ਫੂਲ ਹੈ ਛੱਡੇ ਆਂਦੀ, ਹਰ ਗੁਣ ਤਾਂ ਫੂਲ ਹੈ ਛੱਡੇ ਆਂਦੀ। ਆ ਭਾਈ ਨੇ ਰੋ ਰੋ ਕੇ ਬੁਰੇ ਹਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂ ਸਤਿ ਸ੍ਰੀ ਅਕਾਲ। ਓਕੇ ਸਤਿ ਸ੍ਰੀ ਅਕਾਲ।
ਪੁੱਤ ਕਰਨਾ ਉਹ ਥੱਲੇ ਦੇ ਮੁੰਡੇ ਖੜੇ ਨੇ।
ਜੈਸਮੀਨ ਦੀਦੀ ਆ ਗਈ।
ਦੇਖਿਆ, ਪਹਿਲਾਂ ਮੈਨੂੰ ਮਿਲ, ਪਹਿਲਾਂ ਮੈਨੂੰ ਮਿਲ।
ਮੇਰੇ ਹੱਥ ਮੇਰੇ ਹੱਥ ਮਿਰਚ ਵਾਲੇ ਆ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਸਾਲਾ ਤਿਆਰ ਕਰਦੀ ਸੀ, ਹੱਥ ਧੋ ਕੇ ਆਈ।
ਭਾਈ ਆ ਗਏ ਘਰ, ਆਂਟੀ ਕਹਿੰਦੀ ਮੇਰੇ ਕੋਲ ਬੈਠੋ, ਇਸ ਕਰਕੇ ਹੁਣ ਅਸੀਂ ਆਂਟੀ ਦੇ ਕੋਲ ਬੈਠੇ ਹਾਂ।
ਗਰਮ ਗਰਮ ਰੋਟੀਆਂ ਛਕੀ ਚੱਲੋ।
ਗਰਮ ਗਰਮ ਪ੍ਰਸ਼ਾਦਾ ਨਾਲ ਦੀ ਨਾਲ ਛਕੋ ਹੈ ਆਂਟੀ ਜੀ।
ਹੂੰ
ਇੱਧਰ ਮੱਕੀ ਵਾਲਾ ਆਟਾ ਵੀ ਪਿਆ ਜੀ ਵੈਸੇ ਮੈਂ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ। ਸਤਿ ਸ੍ਰੀ ਮੱਕੀ ਦੀ ਰੋਟੀ ਵੀ ਬਣਾਉਣੀ ਹੈ, ਕਣਕ ਦੇ ਪ੍ਰਸ਼ਾਦੇ ਵੀ ਬਣਾਉਣੇ ਆ।
ਉਹ ਤਾਂ ਬੜਾ ਥਾਲ ਲੈ
ਠੀਕ ਆ ਜੀ।
ਹਾਂ
ਤੇਰੀ ਚੁਆਇਸ ਦੇ ਅਕੋਰਡਿੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਜੀ। ਅਮ ਹੁਣ ਬਣ ਰਹੀ ਹੈ, ਜਿਹੜੇ ਤੇਰੇ ਚਿੱਤ ਕਰਦਾ ਉਹ ਤੇਰੇ ਕੋਲ ਹਾਜ਼ਰ ਹੈ, ਚਾਹੇ ਮੱਕੀ ਦੀ ਖਾ, ਚਾਹੇ ਕਣਕ ਦੀ ਖਾ।
ਹਾਂਜੀ ਹਾਂ।
ਹਲ ਬੇਲੜੇ ਦੇ ਹਾਲ ਮੈਂ ਆਟਾ ਲੈ ਕੇ ਨਹੀਂ ਆਇਆ ਪਿਆ ਹਾਜ਼ਰ।
ਉਹ ਮੱਕੀ ਦੀ ਨਾ ਮੈਂ ਥੋੜੀ ਘੱਟੇ ਖਾਂਦਾ ਜੀ ਪਹਿਲਾਂ ਤੇ ਹੀ।
ਠੀਕ ਹੈ, ਠੀਕ।
ਹਾਂ।
ਹਾਂਜੀ ਹਾਂ ਕਣਕ।
ਮੇਰੀ ਚੁਆਇਸ ਵਾਲਾ ਜੀਜੂ।
ਹਾਂਜੀ
ਮੇਰੀ ਚੁਆਇਸ ਵਾਲਾ ਜੀਜੂ ਆ,
ਮੇਰੀ ਚੋਇਸ ਵਾਲਾ ਜੀਜੂ ਆ।
ਮਤਲਬ ਮੈਂ ਵੀ ਨੀ ਮੱਕੀ ਦੀ ਰੋਟੀ ਖਾਂਦਾ ਇੰਨੀ।
ਇਹ ਮੇਰੀ ਚੁਆਇਸ
ਹਾਂ।
ਨਹੀਂ
ਮੇਰੇ
ਵਾਲਾ ਜੀਜੂ ਆ ਫਿਰ।
ਹੈ ਯਾਰ, ਸਹੀ ਗੱਲ ਆ, ਬਹੁਤ ਆ।
ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਵੀ ਨਹੀਂ ਖਾਂਦਾ ਹੈਗਾ, ਮੈਨੂੰ ਵੀ ਮੱਕੀ ਦੀ ਪਸੰਦ, ਕਣਕ ਦੀ ਪਸੰਦ ਆ।
ਹੈਲੋ।
ਅੱਛਾ ਲੈ ਫਿਰ ਤਾਂ ਆਪਾਂ ਦੋਹੇ ਸੇਮ ਹੀ ਹੋ ਗਏ। ਹਾਂ
ਜੈਸਮੀਨ ਤੇਰਾ ਅੰਕਲ ਵੀ ਨੀ ਖਾਂਦਾ ਮੱਕੀ ਦੀ ਰੋਟੀ, ਪੁੱਛ ਲੈ ਹਾਂ, ਉਦੋਂ ਉਹ ਵੀ ਕਹੇ ਮੈਨੂੰ ਮੱਕੀ ਦੀ ਰੋਟੀ ਨਾ ਲੈ ਕੇ ਕਣਕ ਦੀ ਲੈ ਕੇ।
ਅੱਛਾ,
ਹਾਂ, ਉਹ ਕਹਿੰਦਾ ਵੀਰ ਜੀ ਵੀ ਨਹੀਂ ਖਾਂਦੇ ਹੈਗੇ।
ਕੰਨ ਪੁੱਤ ਫਰਿੱਜ ਚੋਂ ਮਲਾਈ ਲਿਆ ਦੇ।
ਅੱਛਾ ਅੱਛਾ ਜੀ।
ਕਹਿੰਦਾ ਮੇਰਾ ਢਿੱਡ ਨੀ ਭਰਦਾ, ਮੈਂ ਕਿਹਾ ਰੋਟੀ ਮੱਕੀ ਦੀ ਖਾ ਲਿਆ ਕਰੋ ਵੀ ਕਣਕ ਨਾਲ ਸਾਗ ਨਾਲ।
ਉਹ ਹਲਕੀ ਹੁੰਦੀ ਆ।
ਹਾਂਜੀ।
ਕਹਿੰਦਾ ਮੈਨੂੰ ਰ- ਰੱਜੇ ਨਹੀਂ ਆਉਂਦਾ ਇਹਦੇ ਨਾਲ।
ਹੂੰ, ਚੱਲ ਆਪਣੀ ਆਪਣੀ ਪਸੰਦ ਆ ਵੈਸੇ।
ਅੱਛਾ ਜੀ, ਹਾਂ।
ਹਾਂ
ਮੇਲ ਮੱਕ ਸਾਗ ਨਾਲੇ ਕਰਦੀ ਆ ਮੱਕੀ ਦੀ ਰੋਟੀ।
ਹਾਂਜੀ ਹਾਂ, ਉਹ ਤਾਂ ਹੈ ਮੰਮੀ, ਪਰ ਮੇਰਾ ਨਾ ਪਤਾ ਨਹੀਂ ਕਿਆ ਗੱਲ ਹੈ ਜੀ, ਮੈਨੂੰ ਸ਼ੁਰੂ ਤੋਂ ਨਹੀਂ ਸੈੱਟ ਜੀ ਬਹਿੰਦੀ।
ਹਾਂ ਹਾਂ
ਮੇਰਾ ਬੜਾ ਵੀਰ ਖਾਂਦਾ ਮੱਕੀ ਦੀ ਰੋਟੀ ਚੌਲ
ਉਹ ਬਾਰ ਹਾਂ
ਹਾਂ, ਬਾਕੀ ਸਾਰੀ ਉਹ ਫੈਮਿਲੀ ਖਾਂਦੀ ਆ,
ਨਾਲ।
ਹਾਂ
ਹਾਂ ਹਾਂ ਹਾਂ
ਮੇਰਾ ਪਤਾ ਨਹੀਂ ਕਿਆ ਚੱਕਰ ਹੈ ਜੀ, ਮੇਰਾ ਢਿੱਡ ਜਾ ਲੱਗ ਜਾਂਦਾ ਤਾਂ ਹੁਣ ਮੱਕੀ ਦੀ ਰੋਟੀ ਨਾਲ।
ਹੋ ਜਾਂਦਾ ਹਾਂ।
ਹੋ ਜਾਂਦਾ ਹੈ, ਹੋ ਜਾਂਦਾ।
ਹਾਂਜੀ ਹਾਂ।
ਕਰਨ ਜੋ ਮਰਜ਼ੀ ਹੋ ਜਵੇ, ਨਹੀਂ ਬੇਸ਼ੱਕ ਦੀ ਬਣਾਓ ਨਾ ਬਈ ਮੈਂ ਕਣਕ ਦੀ ਚਾਹੇ, ਪਰ ਮੈਂ ਖਾਣੀ ਕਣਕ ਦੀ ਉਹ ਆ, ਮੱਕੀ ਦੀ ਨਹੀਂ ਖਾਂਦਾ ਇਹ।
ਹਾਂਜੀ। ਹਾਂ ਹਾਂ, ਉਹੀ ਕੰਮ ਮੇਰਾ ਜੀ।
ਉਹ ਤਾਂ ਚਮਚਾ ਪਿਆ ਦੇਖ ਕਾਦੇ ਨਾਲ ਕੱਢ ਰਿਹਾ ਵੀਰ। ਓਏ ਸਾਡਾ ਨਾਮ
ਮੇਰਾ ਇਦਾਂ ਜੀ ਬਾਈ, ਜੇ ਜੇ ਮੰਨ ਲਓ ਜੇ ਕਿਤੇ ਬਾਈ ਚਾਂਸ ਕੋਈ ਕੰਮ ਅੜ ਗਿਆ ਵੀ ਹਾਂ ਕਿਤੇ ਰਿਸ਼ਤੇਦਾਰੀ ਮੈਂ ਗਏ ਵੇ ਆ, ਹੁਣ
ਪੋਣਾ ਲਿਆ ਬਾਹਰ, ਪੋਣਾ ਲਿਆ ਪੁੱਤ।
ਹਾਂ, ਫੇਰ ਖਾਣੀ ਪੈਂਦੀ।
ਉਰੇ ਤਾਂ ਚਲੋ ਜੈਸਮੀਨ ਨੇ ਕਹਿਤਾ, ਨਹੀਂ ਤਾਂ ਮੈਂ ਖਾ ਲੈਣੀ ਸੀ ਵੈਸੇ।
ਹਾਂ।
ਨਹੀਂ, ਉਹ ਗੱਲ ਠੀਕ ਆ ਉਹਦੀ।
ਨਹੀਂ, ਮੇਰੇ ਕਹਿਣ ਦਾ ਮਤਲਬ ਆ ਵੀ ਹਾਂ ਸਪੈਸ਼ਲ ਅਗਲੇ ਨੂੰ ਕਹਿਣ ਨਾਲੋਂ ਫੇਰ ਮੈਂ ਫੇਰ ਫੇਰ ਖਾ ਵੀ ਲਈਦੀ ਆ।
ਕਈ ਵਾਰ ਹਾਂ ਵੀ ਬੰਦੇ ਹਾਂ ਜੱਚਦੇ ਤੇ ਆ
ਖਾ ਹੋ ਜਾਂਦੇ ਆ ਖਾ।
ਹਾਂਜੀ ਹਾਂ।
ਮੈਨੂੰ ਆਇਆ ਵੀ ਹੁਣ ਦੁੱਧ ਪਾਉਣ ਜਾਣਾ, ਆਪਣੇ ਰੱਜ ਕੇ ਖਾ ਕੇ ਚੱਲ ਜਾਓ।
ਵੀ ਅਗਲੇ।
ਫਿਰ ਕਈ ਵਾਰ ਬਾਹਰ ਖਾਏ ਆਉਂਦੇ, ਫਿਰ ਸਾਡੇ ਵਰਗਿਆਂ ਨੂੰ ਆਇਆ ਹੁੰਦਾ ਹਾਏ ਪਤਾ ਹੀ ਬਾਹਰ ਖਾਇਆ।
ਆ ਲਓ।
ਹੂੰ।
ਗੱਲ ਇਹ ਹੋ ਜਾਂਦੀ ਹੈ ਜਸਮੀਨ।
ਇਹਨੂੰ ਪਾ ਤੇ ਨਾ ਹਲਾਈ ਜਾ ਯਾਰ,
ਨਹੀਂ ਨਹੀਂ, ਠੀਕ ਹੈ।
ਕੋਈ ਨਾ, ਹਾਏ ਹਾਏ ਮਾਮੇ ਨੂੰ ਟੈਨਸ਼ਨ ਦੇਖ ਲਓ ਕਿੰਨੀ ਹੁੰਦੀ ਹੈ।
ਹਲਾਈ ਜਾਂਦੀ ਉਹ ਨਾ।
ਤੂੰ ਦੇਖੀ ਹੁਣ ਇਹਨੇ ਖੁਸ਼ੀ ਨਾਲ ਲੜੀਓ ਜਾਣਾ ਬਸ।
ਹਾਂ
ਆਏ ਨਾ ਘਰ, ਆਏ ਨਾ ਘਰ, ਉਧਰ ਖੁਸ਼ੀ ਨੇ ਹਟਣਾ ਨਹੀਂ, ਸੁੱਤੀ ਪਈ ਨੇ, ਕਦੇ ਟੋਪੀ ਨੂੰ ਛੇੜ, ਕਦੇ ਜਰਾਬਾਂ ਨੂੰ ਛੇੜ।
ਕਾਕੇ, ਇਹ ਮੇਰੇ ਕੁੱਤੇ, ਇਹ
ਉਹ ਤਾਂ ਕੱਲ ਦੀ ਪੁੱਛਦੀ ਹੈ।
ਹਾਂ,
ਇਹਨਾਂ ਨੂੰ ਮਲਾਈ ਪਾਇਓ, ਦੇਸੀ ਘੀ ਨਹੀਂ ਖਾਣਾ ਰਵਿੰਦਰ ਨੇ।
ਮੇਰਾ ਸੋਨਾ ਪੁੱਤ ਕਿੱਥੇ ਹੈ? ਚਲੋ ਉੱਠੋ ਵੀ, ਕਿੱਥੇ ਆ ਗਏ? ਨਾਨਕੇ ਆ ਗਏ ਆਪਾਂ, ਨਾਨੂ ਨਾਲ ਕੋਲ ਆ ਕੇ।
ਉੱਠ ਕਰੋ, ਉੱਠ ਕਰੋ, ਚਾਚੀ ਕਰੋ, ਚਾਚੀ ਕਰੋ, ਉੱਠ ਕਰੋ।
ਦੇਸੀ ਘੀ ਪਾਉਂਦਾ ਨਹੀਂ ਰਵਿੰਦਰ।
ਦੇਸੀ ਘੀ ਖਾਣਾ ਤੁਸੀਂ? ਕਿਆ ਖਾਣਾ?
ਕੋਈ ਨਹੀਂ, ਜੋ ਮ- ਦੇਸੀ ਘੀ ਪਾਉਣਾ ਦੇਸੀ ਘੀ ਪਾ ਦਿਓ।
ਮਲਾਈ ਵੀ ਪਈ ਹੈ, ਦੇਸੀ ਘੀ ਵੀ ਵੀ ਹੈ।
ਦੇਸੀ ਘੀ ਪਾ ਦੇ ਮਲਾਈ।
ਦੋਨੇ ਚੀਜ਼ਾਂ।
ਘੀ ਇਹ ਪਾ ਦਿਓ, ਕੋਈ ਨਹੀਂ।
ਕੀ ਇਹ ਪਾ ਦੋ।
ਮੈਂ ਕਿਹਾ ਇਹ ਵੀ ਜਸਮੀਨ ਨਾਂ ਦਾ ਹੀ ਹੋ ਗਿਆ।
ਆਂਟੀ, ਆਂਟੀ, ਦੀਦੀ,
ਹਾਂ, ਫੁੱਲ ਝੜੀ ਲਈ ਫਿਰਦਾ ਮੁੰਡਾ ਅੱਜ ਹੈਂ।
ਉਹ ਪਿੱਛੇ ਰੱਖ ਇਹਦਾ ਮਸਾਲਾ ਨਾ ਗਿਰ ਜਾਵੇ ਵਿੱਚ ਹੋਰ ਜਾਂਦਾ ਬਣਾ।
ਨਹੀਂ, ਇਹਨੇ ਰੁਕ ਜਾ, ਚਮਚ ਪਈ ਹੈ ਨਾਲੇ।
ਹਾਂ ਪੁੱਤ, ਇਹਨੂੰ ਸਾਈਡੇ ਰੱਖ।
ਅੱਜ ਰਾਤ ਬਹੁਤ ਨਹੀਂ ਕੱਲ ਅਸੀਂ।
ਹੂੰ।
ਹੂੰ।
ਦੀਦੀ, ਉਹ ਦੇਖੋ, ਉਹ ਨਾ ਬਈ ਮੈਂ ਮੁਰਗਾ ਛਾਪ ਦੀ ਲੜੀ ਖੋਲ ਲਈ,
ਕਾਂਟੇ ਵੀ ਤੇਰੀ ਨਾਲ
ਅੱਛਾ।
ਤਿੰਨ ਚਾਰ ਥੱਲੇ ਨੂੰ ਗਿਆ, ਇੱਕ ਕਿਆ ਕਹਿੰਦੇ ਬੱਤੀ ਛਿਲਕੇ ਇੱਥੇ ਨੂੰ ਗਿਆ, ਤੇ ਆਂਟੀ ਨਹੀਂ ਡਰੀ ਗਏ।
ਰੋਟੀ ਉੱਤਰ ਜਾਣਾ।
ਹਾਂ, ਹੁਣ ਤੇਜ਼ ਹੋਈ ਹੈ।
ਵੈਸੇ ਭੱਠੀ ਵਾਲਾ ਊਂ ਰਿਸਕ ਜਿਹਾ ਹੀ ਆ ਮੰਮੀ, ਹਨਾ ਜੀ?
ਹਾਂ, ਉਹ ਤਾਂ ਹੈ ਉਹ।
ਉਦਣ ਦੇਖ ਲਓ ਅਹ ਡੈਡੀ, ਚਲੋ ਬਚਾਅ ਹੋ ਗਿਆ ਫਿਰ ਵੀ।
ਹਾਂ ਹਾਂ, ਹੈਗਾ ਰਿਸਕ।
ਉਹ ਉਹ ਮਿੱਟੀ ਨਾਲ ਹੋਇਆ ਪਰਲੀ ਨਾਲ।
ਹੂੰ। ਉਹ ਬੜੀ ਨਾਲ ਤਾਂ ਜੀ ਆਹ ਜਿਹੜੀ ਉਹ ਪਈ ਆ।
ਹਾਂ ਹਾਂ,
ਹੂੰ,
ਅੱਛਾ ਅੱਛਾ, ਉਹਦੇ ਕੋਲ ਹੋਇਆ।
ਰਾਤ ਅਸੀਂ ਉਹਦੇ ਪਰ ਬਣਾਈਆਂ ਰੋਟੀਆਂ ਤਾਂ ਫਿਰ ਵੀ ਡਰ ਜਿਹਾ ਲੱਗਦਾ ਰਿਹਾ ਸਾਨੂੰ।
ਹਾਂਜੀ।
ਡਰ ਜਾ ਲੱਗੀ ਗਿਆ।
ਹੂੰ, ਬਿਲਕੁਲ।
ਉਹ ਥੋੜੀ ਜਿਹੀ ਉਦਣ ਦੀ ਹੈਗੀ, ਥੋੜੀ ਜਿਹੀ ਉਹਦੇ ਵਿੱਚ ਦਿੱਕਤ ਜੀ, ਪ੍ਰੋਬਲਮ ਜੀ ਖੁੱਲੇ ਢਿੱਲੀ ਆ, ਜਮਾ ਹੀ ਬੰਦ ਹੋ ਗਈ ਤੀ।
ਹੂੰ।
ਹੋਰ
ਇਹ ਤਾਂ ਤੇਰੇ ਪਾਪਾ ਨੇ ਹੁਣ ਠੀਕ ਕਰੀ ਆ।
ਅੱਛਾ ਅੱਛਾ ਜੀ।
ਹਾਂ, ਖੋਲ ਕੇ ਇਹ ਵਰਦੀ ਹੋਣੀ ਤੀ ਹੈਗੀ।
ਹੂੰ।
ਇਹਦਾ ਸ- ਬਲਦੀ ਹੈ, ਸ- ਸੇਕ ਨਹੀਂ ਤਾਂ ਪੈਂਦਾ ਇਹਦੇ ਵਿੱਚ ਕੁਛ ਉਹ ਹੋ ਗਿਆ।
ਹੂੰ।
ਮੈਂ ਵਰਤੂੰਗਾ, ਮੈਂ ਚੱਲੂੰਗਾ ਰੋਟੀ ਨੂੰ।
ਨਹੀਂ ਕਰਨ, ਮੈਂ ਆਪੇ ਕਰ ਲੂੰਗੀ ਪੁੱਤ।
ਨਹੀਂ ਪੁੱਤ,
ਹਾਏ।
ਠੰਡੀ ਪਈ ਆ।
ਚੱਲ ਰਵਿੰਦਰ, ਤੂੰ ਖਾ ਪੁੱਤ, ਦੇਖ ਸਾਗ ਸੂਗ ਕੇ ਆ ਜਾ ਨਾਲੇ।
ਹਾਂ ਹਾਂ, ਦੇ ਗਰਮ ਗਰਮ।
ਕੋਈ ਨਹੀਂ ਜੀ, ਕੋਈ ਨਹੀਂ। ਦੇਖ ਲਓ, ਦਾਣੇ ਦਾਣੇ ਪਰ ਲਿਖਿਆ ਵਾ ਖਾਣੇ ਵਾਲੇ ਦਾ ਨਾਮ ਹੈ ਜੀ।
ਹੂੰ, ਕੌਣ ਕਿਸੇ ਨੂੰ ਦਿੰਦਾ।
ਹਾਂਜੀ ਹਾਂ।
ਨਹੀਂ, ਸਹੀ ਗੱਲ ਆ।
ਨਹੀਂ, ਕਿੱਥੇ ਇਹਨਾਂ ਨੇ ਦੁੱਧ ਪਾਉਣ ਚੱਲ ਜਾਣਾ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਛੱਡਿਓ ਆਓ ਤੁਸੀਂ, ਕਹਿੰਦੇ ਚੱਲ ਫਿਰ ਮੈਂ ਤੈਨੂੰ ਹੁਣੇ ਚਾਰੇ ਆਉਣਾ।
ਖੜ ਜਾ ਪੁੱਤ।
ਹੂੰ, ਸਾਗ ਦਾ ਤਾਂ ਰਾਤੇ ਨਾਲ ਲਿਖ ਹੋ ਗਿਆ ਤਾਂ ਵੀ ਰਵਿੰਦਰ ਸਿੰਘ।
ਮੈਂ ਕਿਹਾ ਚੱਲ ਪਹਿਲਾਂ।
ਉਹ ਦੇਖੋ, ਸਾਗ ਵੀ ਅੰਦਰ ਹਵਾ ਜਿਹੜੀ ਕੱਢਦਾ।
ਸਹੀ ਗੱਲ ਆ।
ਚਲੋ ਤੁਸੀਂ ਛਕ ਲਓ ਫਿਰ ਮੈਨੂੰ।
ਹਾਂ,
ਨਹੀਂ, ਕੋਈ ਨਹੀਂ, ਕੋਈ ਨਹੀਂ, ਛਕ ਲੈਂਦੇ ਆ।
ਆਂਟੀ, ਹੱਥ ਨਹੀਂ ਚੱਲਦਾ ਹੱਥ।
ਕਰਨ ਹਟਦਾ ਨਹੀਂ।
ਖਾ ਵੀ ਲਓ ਹੁਣ, ਦੇਖਿਓ ਜਾਨੇ ਤੁਸੀਂ ਸਾਗ ਨੂੰ।
ਡੱਬਾ ਚੱਕ ਲਿਆ ਰੋਟੀ ਵਾਲਾ ਅੰਦਰ।
ਲੱਗਿਆ ਛਕਣ ਮੈਂ। ਉਹ ਦੇਖ ਲੈ ਕਿੱਥੇ ਆ, ਆਇਆ ਤੈਨੂੰ ਛੱਡਣ ਦਾ, ਇੱਥੇ ਪ੍ਰਸ਼ਾਦਾ ਬਣ ਰਿਹਾ ਗਰਮ,
ਹੂੰ, ਮਹਾਰਾਜ ਨੇ ਪਹਿਲਾਂ ਹੀ ਕਰਿਆ ਵਾ ਤਾਂ ਵੀ ਫਲਾਣੀ ਤਰੀਕ ਨੂੰ ਫਲਾਣੇ ਟਾਈਮ ਤੇ ਰਵਿੰਦਰ ਸਿੰਘ ਆਣਗੇ, ਪ੍ਰਸ਼ਾਦਾ ਛਕਣਗੇ।
ਉਹ ਵੀ ਸਾਗ।
ਹੂੰ, ਸਹੀ ਗੱਲ ਆ।
ਹੂੰ।
ਉਹ ਸੱਚ ਹਲਵਾਈ ਕੋ ਕਿਹਾ ਤਾਂ ਜਾਏ ਤਾਂ ਰਵਿੰਦਰ?
ਕਿਹਾ ਤਾਂ ਜੀ ਮੰਮੀ ਉਹਨੂੰ ਉਹਨੂੰ ਕੰਮ ਤਾਂ ਜੀ ਕਿਤੇ, ਸ਼ਾਮ ਨੂੰ ਲੈ ਕੇ ਆਉਂਗਾ ਜੀ ਨਾਲ ਫਿਰ ਮੈਂ।
ਅੱਛਾ। ਹਾਂ, ਦਿਨ ਵੀ ਥੋੜੇ ਜਿਹੇ ਰਹਿੰਦੇ ਫਿਰ।
ਹੂੰ
ਹੂੰ,
ਹੂੰ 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 ਹੂੰ।
ਉਸ ਬਾਰੇ ਮਾੜੀ ਜਿਹੀ ਉਹਦੀ ਵੀ ਐਡਵਾਈਸ ਲੈ ਲਈਏ, ਕਿਆ ਕਹਿੰਦਾ ਹੈ।
ਹਾਂਜੀ ਹਾਂ,
ਅਰਵਿੰਦ, ਨੂਣ ਮਿਰਚ ਕਿੱਕਣਾ?
ਬਹੁਤ ਵਧੀਆ ਜੀ ਆਂਟੀ ਜੀ, ਐਨ ਇੱਕ ਨੰਬਰ ਆ। ਇੱਕ ਜਿਹੜਾ ਆਪਾਂ ਮਸਾਲਾ ਥੋੜਾ ਜਿਹਾ ਮੋਟਾ ਪਾਉਂਦੇ ਨਾ ਜੀ ਕੱਟ ਕੇ, ਲਸਣ ਲੁਸਣ
ਕਮਾਲ ਹੈ, ਇਹਨੂੰ ਪੁੱਤ ਚੱਕ ਕੇ ਮਾੜਾ ਜਿਹਾ। ਹਾਂ,
ਹਾਂ ਹਾਂ,
ਜਾਂ ਪਿਆਜ਼, ਉਹ ਚੀਜ਼ ਤਾਂ ਬਹੁਤ ਵਧੀਆ ਲੱਗਦੀ।
ਲੋ
ਲੱਗਦੀ ਹੈ।
ਹੂੰ,
ਹਾਂ,
ਹਾਂਜੀ ਹਾਂ।
ਜੀ ਰੋਟੀ।
ਦੇਖਣਾ ਬਣਦਾ ਚੱਲਦਾ।
ਸਾਲਾ ਖਾਤਰਦਾਰੀ ਕਰ ਰਿਹਾ ਹੈ। ਦੋ ਜੀਜੇ ਨੂੰ ਰੋਟੀ ਭਾਈ।
ਇਹ ਤਾਂ ਆਪਣਾ ਖੁਸ਼ ਹੋਈ ਵੀ ਆ ਮੋਰ, ਤੇ ਮੇਰੀ ਕਣਕ ਦੀ ਰੋਟੀ ਵੀ ਬਣ ਰਹੀ ਆ।
ਉਹਨੂੰ ਉਧਰ ਭਾਈ ਭਾਣਜੀ ਵੀ ਆ ਗਈ ਇਹਦੀ, ਉਹਦੀ ਜੇ
ਹੂੰ,
ਦੀਦੀ, ਹੁਣ ਰਹੂੰਗੀ।
ਬਹੁਤ ਨਹੀਂ ਅੱਧਾ
ਹਾਂ,
ਕੱਲ ਸ਼ਾਮ ਨੂੰ ਮੁੜ ਜਾਣਾ ਮੈਂ।
ਘੰਟੇ ਕੁ ਵਾਸਤੇ ਆਏ
ਜਾਣੀ ਦੇਣੀ ਦੀਦੀ ਮੈਂ
ਹੈ।
ਹੈ?
ਜਾਣੀ ਦੇਣੀ ਦੀਦੀ ਮੈਂ।
ਅੱਛਾ, ਜਾਣੇ ਨਹੀਂ ਦੇਣੀ ਦੀਦੀ ਮੈਂ।
ਜਿਵੇਂ ਸ਼ੁੱਭੂ ਕਿਆ ਕਹਿੰਦੇ ਉਹ ਬੈਗ ਟੇਚੀ ਦੀ ਲੁਕੋ ਦੇਣੀ, ਮੈਂ ਦੀਦੀ ਲੁਕੋ ਦੇਣੀ।
ਤੇਚੀ ਲੁਕਾ ਦਿੰਦੀ ਸੀ, ਆ ਹੁਣ ਆਹ ਹਰ ਗੁਣ ਲੁਕਾਉਣੀ ਪੈਣੀ ਆ।
ਉਹ ਦੀਦੀ ਲੁਕੋ ਦੇਣੀ ਨਾਲੇ।
ਉਹਨੇ ਵੀ ਖੁਸ਼ ਹੋ ਜਾਣਾ ਜੇ ਸ਼ਾਮ ਨੂੰ ਆ ਕੇ ਦੇਖਣਾ।
ਹੈ ਜੀਜੂ ਲੱਭਦਾ ਰਹੂਗਾ ਹੈ, ਰਾਤ ਦੇ ਅੱਠ ਵਜੇ ਦੀਦੀ ਵੀ ਹੱਥੀ ਪਾ ਲੈਣਾ। ਦੀਦੀ ਨੂੰ ਭੁੱਖ ਤੇ ਨੀ
ਹੂੰ,
ਅੱਛਾ।
ਲੱਗੀ।
ਦੇਖਦੀ ਹਾਂ ਪੁੱਤ ਮੈਂ ਇੱਕ ਮਿੰਟ।
ਹੈ ਜੀ ਦੀਦੀ ਆ ਨਾ ਨਹੀਂ।
ਹੂੰ,
ਸਟਾਰਟ।
ਕੌਣ ਮਾਰਦਾ ਜੀ ਮੇਰੀ ਹਗਨੂ ਦੀ ਨੀ ਮੈਂ ਮਜ਼ੇ ਦੀ। ਆਂਟੀ ਨੂੰ ਦੱਸ ਦੇ ਵੀ ਮੇਰੀ ਮੰਮਾ ਨਹਾਉਂਦੀ ਹੁੰਦੀ ਸੀ ਮੈਨੂੰ ਨੌ ਚੌਵੀ, ਮੇਰੀ ਮੰਮਾ ਮੇਰੇ ਰੋਜ਼ ਰੋਜ਼ ਕੱਪੜੇ ਪਾ ਕੇ ਦੁੱਧੂ ਪਿਲਾ ਕੇ ਮੈਨੂੰ ਛਲਾ
ਹਾਂ, ਇੱਕ ਦਿਨ ਕਹਿੰਦੀ ਤੁਸੀਂ ਮੈਨੂੰ ਕਰਨਾ ਹੀ ਨਹੀਂ ਦਿੰਦੀਆਂ। ਹੁਣ ਤੁਹਾਨੂੰ ਪਤਾ ਛੋਟੇ ਬੱਚੇ ਦਾ ਡਰ ਹੁੰਦਾ ਹੈ ਨਾ।
ਹਾਂਜੀ ਹਾਂ।
ਚੱਲ ਮੈਂ ਆਪਣਾ ਅੰਦਰ ਸੀ, ਇਹ ਦੀਦੀ ਕਹਿੰਦੇ ਮੈਂ ਲੜਾਉਣੀ ਆ ਲਿਆ, ਕਹਿੰਦੀ ਆਂਟੀ ਤੂੰ ਬਾਹਰ ਹੋ ਜਾ ਬਸ, ਮੈਨੂੰ ਆਪ ਲੜਾਉਣ ਦੇ, ਕੁਛ ਕਰਨੇ ਨੀ ਦਿੰਦੀ ਹੈ। ਕਹਿੰਦੀ ਤੁਸੀਂ ਕਰੇ ਤੇ ਪਤਾ ਲੱਗੂਗਾ ਮੈਨੂੰ।
ਅੱਛਾ ਜੀ।
ਚਲ ਉਹ ਵੀ ਗੱਲ ਸਹੀ ਹੈ ਨਾ ਵੀ ਛੋਟੇ ਬੱਚੇ ਦੇ ਆਏ ਹੁੰਦਾ ਵੀ ਕਈ ਵਾਰ ਮੂੰਹ ਮਾਂ ਚ ਨਾ ਪਾਣੀ ਪੈ ਜਾਵੇ, ਬਹੁਤ ਕੁਝ ਦੇਖਣਾ
ਹੂੰ। ਹਾਂਜੀ ਹਾਂ,
ਫੇਰ ਹੁਣ
ਹੁੰਦਾ।
ਕੰਨ 'ਚ ਨਾ ਪੈ ਜਾਵੇ,
ਜਿੱਕਣਾ ਚੱਲ ਆ,
ਹਾਂ, ਆ ਦੀਦੀ ਵਿਚਾਰੀ ਚੁੱਪਚਾਪ ਉਹਦੇ ਸਾਹਮਣੇ
ਬਹੁਤ ਕੁਝ ਦੇਖਣਾ ਪੈਂਦਾ।
ਮੈਂ ਇਹਨੂੰ ਦੇਖੀ ਗਈ ਨਹੀਂ, ਮੈਂ ਦੇਖ ਦਿੱਤੀ ਵੀ ਕਿਵੇਂ ਨਹਾਉਂਦੀ ਹੈ ਇਹ।
ਖੜੀ ਆਏ ਦੇਖੇ। ਹਾਂ
ਹਾਂਜੀ ਹਾਂ।
ਕਰੇ ਤੇ ਹੀ ਪਤਾ ਲੱਗਦਾ।
ਮੈਂ ਦੇਖਦੀ
ਵੀ ਮਤਲਬ ਕਹਿ ਲਓ ਵੀ ਟ੍ਰੇਨਿੰਗ ਲਾਈ ਹੋਈ ਸੀ ਤੁਸੀਂ।
ਹਾਂ
ਹਾਂ ਹਾਂ, ਮੈਂ ਕਿਹਾ ਵੀ ਅਹ, ਦੇਖਦੇ ਇਹਨੂੰ ਵੀ ਕਿਵੇਂ ਨਹਾਉਂਦੀ ਆ।
ਹਾਂ
ਪ੍ਰਸ਼ਾਦਾ ਦੇ ਦੋ।
ਹੂੰ।
ਚੱਲ ਇਹਨੇ ਸਹੀ ਨਹਾਈ ਆ।
ਹਾਂਜੀ ਹਾਂ।
ਹਾਂ,
ਹਾਂ,
ਨਹੀਂ ਐ ਤਾਂ ਇੱਥੇ ਵੀ ਕਰਦੀ ਰਹੀ ਜੈਸਮੀਨ ਨੇ ਤੇ ਮੰਮੀ।
ਉਹੀ ਆ ਵੀ ਕਰੇ ਤੇ ਹੀ ਪਤਾ ਲੱਗਦਾ।
ਹਾਂਜੀ, ਮੰਮੀ ਉਦਾਂ ਨਾਲ ਖੜ ਜਾਂਦੇ ਤੇ।
ਹਾਂ, ਸਾਹਮਣੇ ਦੇਖਣਾ ਹੋਵੇ।
ਹਾਂ ਹਾਂ
ਹਾਂਜੀ।
ਮੈਂ ਮੰਮੀ ਨੂੰ ਫੇਰ ਵੀ ਕਹਿਣਾ, ਮੰਮੀ ਮਾੜਾ ਮੋਟਾ ਆ ਕੇ ਮਾੜਾ ਜਿਹਾ ਦੇਖ ਕੇ ਜਾਇਓ। ਠੀਕ ਆ ਠੀਕ ਆ, ਮੈਨੂੰ ਪਤਾ, ਮੈਨੂੰ ਵਿਸ਼ਵਾਸ ਆ ਮੇਰੇ ਪੁੱਤ ਨੇ ਨਲਾ ਦੇਣੀ।
ਹੂੰ
ਹਾਂ ਹਨਾ ਬਈ, ਹਨਾ ਗੁਰਾ। ਹਾਂ ਬਈ ਪਾਪਾ ਚੱਲੇ, ਅਸੀਂ ਰੋਕ ਕੇ ਦਿਖਾਉਣਾ ਪਾਪਾ ਨੂੰ।
ਪਾਣੀ ਪੂਣੀ ਦਾ ਹੀ ਡਰ ਹੁੰਦਾ, ਬੱਚਾ ਜਾਂ ਰੋਂਦਾ, ਹੋਰ ਤਾਂ ਕੋਈ ਦਿੱਕਤ ਨਹੀਂ।
ਹਾਂ।
ਹੂੰ।
ਹਮ ਦੀਪਲ ਇਹਨੂੰ ਬੜੇ ਫੜ ਲੈ, ਇਹਨੂੰ ਘੁਮਾ ਲੈ, ਇਹਨੇ ਉਹ ਬਣਾਈ ਹੈ।
ਇਹ ਤਾਂ ਟਾਪੇ 'ਚ ਬਿਠਾ ਲਈ ਉਦਣ ਮੈਂ ਰਵਿੰਦਰ ਨਾਲ ਲੱਗੀ, ਇਹ ਤਾਂ ਆਰਾਮ ਨਾਲ ਬੈਠੀ।
ਐਨ ਬਹੁਤ ਸੋਹਣੀ ਵਿੱਚ ਬੈਠ ਗਈ, ਫੜ
ਹਾਂ, ਟੱਪ
ਟੱਪ ਜੀ।
ਲਈ ਦੀਦੀ ਨੇ, ਹਾਂ,
'ਚ
ਅੱਛਾ ਜੀ।
ਵਿੱਚ ਬਹਿ ਗਈ।
ਟੱਪ 'ਚ ਮੈਂ ਬਿਠਾ ਬਿਠਾ ਫੜ ਕੇ ਨਾ ਇਹ ਬਿਠਾ ਤੀ, ਬੜੀ ਸੋਹਣੀ ਬੈਠੀ।
ਲੈ ਫੜ।
ਹਰਗੁਣ।
ਹੂੰ।
ਐ ਕਰਦੀ ਹਰਗੁਣ।
ਬਾਬੂ ਤੇ ਤਾਂ ਕਹਿੰਦਾ ਹੋਣਾ ਤੂੰ ਚੱਲੀ।
ਹੋਰ ਕੀ, ਪਾਪਾ ਜੀ ਬਾਏ ਕਰੇ।
ਹੋਰ ਜੀ, ਪਾਪਾ ਜੀ ਕਹਿੰਦੇ ਆ ਕਾਦ ਆਈ ਵਿਚਾਰੀ, ਕਾਦ ਚੱਲੀ। ਮੈਂ ਕਿਹਾ ਜੀ ਹੁਣ ਉੱਧਰ ਵਿਆਹ ਕਰਕੇ ਬਾਈ ਜਾਣਾ ਪੈਣਾ।
ਜਾਣਾ ਪੈਣਾ।
ਹਨਾ ਜੀ।
ਹਾਂ, ਉਹ ਤਾਂ ਉੱਧਰ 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 ਉੱਧਰ।
ਹੂੰ।
ਪਾਪਾ ਜੀ ਨੂੰ ਆਏ ਨਾ ਵੀ ਇਹਨਾਂ ਨੇ ਤਾਂ ਵਿਆਹ ਨੂੰ ਫਿਰੀ ਜਾਣਾ, ਮੈਂ ਇੱਥੇ ਆ।
ਹਾਂ ਇੱਥੇ।
ਮੈਂ ਕਿਹਾ ਫਿਰ ਵੀ, ਮੈਂ ਕਿਹਾ
ਪਾਪਾ ਜੀ ਨੂੰ ਨੂੰ ਨਾ ਆਏ,
ਹੂੰ।
ਨਹੀਂ, ਪਾਪਾ
ਉਹਨਾਂ ਨੂੰ ਵੀ ਭੇਜ ਦੇ।
ਪਾਪਾ ਜੀ ਕਹਿੰਦੇ,
ਜੀ ਨੂੰ ਵਿੱਚ ਨੂੰ ਗੇੜਾ ਮਾਰੂੰਗੇ,
ਹਾਂ,
ਪਾਪਾ ਜੀ ਕਹਿੰਦੇ ਇਹ ਤਾਂ ਸੰਤਾ ਮੰਗਣਾ ਜੀ।
ਗੱਲ ਵੀ ਸਹੀ ਆ।
ਵਿੱਚ ਨੂੰ ਪਾਪਾ ਜੀ ਆਉਣਗੇ ਗੇੜਾ ਮਾਰਨ।
ਸਾਗ ਲੈਣਾ ਪੁੱਤ?
ਬਸ ਜੀ ਬਸ।
ਮਾਸੀ ਵੀ ਨਾ ਘਰ ਸੁੰਨਾ ਪਿਆ।
ਫਿਰ ਉਹ ਤਾਂ ਹੋ ਹੀ ਜਾਂਦਾ ਜਿਹੜਾ ਬੰਦਾ ਰੌਣਕੀ ਹੈ।
ਮੈਂ ਕੁਬੀਰਾ।
ਵੀ
ਮੈਂ ਕਬੀਰੇ ਬੁਲਟ ਦੀ ਪਛਾਣ ਆ ਮੈਨੂੰ।
ਹਾਂ ਆ ਜਾ, ਆ ਜਾ ਫਿਰ।
ਵੀਰੇ ਨੇ ਮਾਰਿਆ ਨਾ ਆਹ।
ਠੀਕ ਹੈ।
ਇੱਥੇ ਇੱਥੇ ਇਹ ਕਾਤੇ ਪੱਧਰਾ ਕਰਿਆ?
ਉਹ ਇੱਟਾਂ ਲੈ ਕੇ ਜਾਣੀ ਤੀਆਂ
ਸਲਾਹ
ਸਮਾਨ ਚੁਕਵਾਇਆ।
ਉਧਰ, ਇੱਟਾਂ ਇੱਟਾਂ ਚਾਹੀਦੀ ਤੇ ਉਹ ਲੈ ਗਏ।
ਹੂੰ।
ਨਹੀਂ, ਸਮਾਨ ਚੁਕਵਾਇਆ। ਮੈਂ ਉਹ ਗੱਲ ਬੋਲ ਰਹੀ ਵੀ ਕਰਨ ਦੀ ਸਲਾਹ ਹੈ ਕੁਛ ਵਿਆਹ ਦਾ ਇੱਥੇ।
ਉਧਰ ਚਾਚੀ, ਉਧਰ
ਚੱਲ ਹਾਂ ਵੀ ਇੱਥੇ ਮੈਂ ਟੈਂਟ
ਹਾਂ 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 ਹਾਂ।
ਸ਼ਾਇਦ ਇੱਥੇ
ਲਾ ਕੇ।
ਉੱਥੇ ਗੱਡੀਆਂ ਗੁੱਡੀਆਂ ਆਏ ਬੰਦੇ ਦੇ ਸਾਲ ਦੇ ਦੇ ਟਾਈਮ।
ਹੋਵੇ, ਫਿਰ ਉਹ ਤੋਂ ਬਾਅਦ ਗਰਾਊਂਡ ਬਣਾਉਣਾ ਹੈ।
ਚਾਚੀ ਜੀ ਦੇਖ ਲਓ, ਉਧਰ ਚਲੇ ਗਏ।
ਸਭ ਪਾਸੇ ਫੇਰਾ ਪਾਇਆ ਉਹਨਾਂ ਨੂੰ ਗਿਆ
ਛੁੱਟ ਕੇ ਗਿਆ ਹੁਣ ਮੈਂ ਸਹੁਰਿਆਂ ਚੋਂ।
ਨਾ, ਉਹ ਕਿਹੜੇ ਮੈਨੂੰ ਬੰਨਦੇ ਆ।
ਨਹੀਂ, ਉੱਤੇ ਆਏ ਥੋੜਾ ਵੀ ਜਾ ਹੋ ਜਾਂਦਾ ਹੈ। ਉਹ ਤੋਂ ਨਹੀਂ ਗੱਲ ਹੈਗੀ।
ਗੱਲ ਏਦਾਂ ਜੀ, ਉੱਥੇ ਥੋੜਾ ਐ ਵੀ ਬੰਦੇ ਨੇ ਘਰ ਰਹਿਣਾ, ਜਿਹੜਾ ਆਪਣਾ ਪੇਕਾ ਹੁੰਦਾ ਉਰੇ ਤਾਂ ਚੱਲਣ ਦੇ ਚਾਚੀ ਰਾਂ ਦੇ, ਤਾਈ ਰਾਂ ਦੇ।
ਹਾਂ ਹਾਂ। ਜਿੱਥੇ ਜਵਾਬ ਉਹੀ ਗੱਲ ਆ, ਮੈਂ ਵੀ ਜਦ ਉੱਥੇ ਬਣੇ ਮਾਜਰੇ ਜਾਂਦੀ ਆ, ਕਦੇ ਕਿਤੇ ਕਦੇ ਕਿਤੇ, ਆਏ ਹੋ ਜਾਂਦਾ ਵੀ ਚੱਲ ਜਾਇਆ ਹੀ ਹੈ।
ਹਾਂਜੀ ਹਾਂ, ਹਾਂਜੀ ਹਾਂ।
ਇੱਥੇ ਆਟੋਮੈਟਿਕਲੀ ਦਿਲ ਉੱਠਦਾ ਜਾਣ ਨੂੰ, ਉੱਥੇ ਆਟੋਮੈਟਿਕਲੀ ਦਿਲ ਨਹੀਂ ਕਰਦਾ ਜਾਣ ਨੂੰ,
ਹਾਂ ਹਾਂ।
ਹਾਂ,
ਆਹ ਗੱਲ ਹੋ ਜਾਂਦੀ ਆ।
ਹਾਂ
ਉਹ ਵੀ ਬੰਦਾ ਇੱਕਣਾ।
ਆਹੋ, ਕੱਲ ਤੇਰੀ ਨਣਦ ਮਿਲੀ ਸੀ ਮੈਨੂੰ ਉੱਪਰ।
ਕਿਹੜੀ?
ਚੱਲੀ ਆ।
ਅੱਛਾ, ਕਿਆ ਕਹਿੰਦੇ?
ਹਾਂ, ਅੱਡੇ ਤੇ ਖੜੀ ਸੀ, ਇੱਧਰ ਨੂੰ ਆਉਣ ਲੱਗਣ ਬੱਸ ਨੂੰ।
ਅੱਛਾ ਦੀਦੀ ਫਿਰ
ਹਾਂ, ਕਹਿੰਦੀ ਦਵਾਈ ਲੈਣ ਗਈ ਸੀ।
ਬਸ ਜੀ ਬਸ ਮੰਮੀ, ਨਹੀਂ ਨਹੀਂ ਜੀ, ਬਸ ਜੀ।
ਨਹੀਂ, ਇੱਕ ਲੈ ਲਾ। ਉਹ ਇੱਕ ਲੈ ਲਾ।
ਉਹ ਮੰਮੀ,
ਖਾ ਲੈ ਖਾ ਲਾ
ਉਹ ਨਹੀਂ, ਲੈ
ਹਲੋ,
ਖਾ ਲਾ ਖਾ ਲਾ, ਸ਼ੱਕ ਹੋ ਜਾਣਾ।
ਸਾਗ ਵੀ ਲਿਆ।
ਖਾ ਦੇ ਖਾ ਲਾ।
ਜਵਾਈ ਨੂੰ ਖੁਸ਼ ਕਰਨ ਦਾ ਰਸਤਾ ਜਵਾਈ ਦੇ ਢਿੱਡ ਤੇ ਹੋ ਕੇ ਜਾਂਦਾ।
ਲਓ ਜੀ ਬਸ।
ਨਹੀਂ, ਚੱਕਰ ਏਦਾਂ ਆਪਣਾ ਘਰ ਆ।
ਹਾਂ।
ਜੇ ਮੈਂ ਵੈਸੇ ਆਏ ਵੀ ਇਹੋ ਜਿਹੀ ਕੋਈ ਗੱਲ ਨਹੀਂ, ਜੇ ਲੋੜ ਹੁੰਦੀ ਤਾਂ ਆਪ ਵੀ ਮੰਗ ਲੈਣਾ।
ਹਾਂ।
ਹਾਂ, ਉਹੀ ਤਾਂ ਗੱਲ ਆ।
ਨਾ, ਇਹਦੇ ਚ ਕਾਹਦੀ ਗੱਲ ਆ?
ਹੂੰ ਪਰ ਆਹ ਹੁਣ ਭਾਈ ਮੰਮੀ ਦਾ ਪਿਆਰ ਆ, ਚਲੋ ਉਹ ਖਾਣੀ ਪੈਣੀ।
ਨਾ ਨਾ, ਜਵਾਈ
ਹੂੰ।
ਅਜੀ ਜੀ ਨੂੰ ਪਾਣੀ ਤੇ ਦੇ ਦਿਓ, ਮੈਂ ਤਾਂ ਦਿੱਤਾ ਹੀ ਨਹੀਂ।
ਉਹ ਸਾਡੇ ਪੁੱਤ ਪੁੱਤ ਆ ਤੁਸੀਂ,
ਹੈਗਾ ਹੈਗਾ ਪੁੱਤ ਪਾਣੀ।
ਹੈਗਾ ਹੈਗਾ।
ਪੁੱਤ ਜਵਾਈ ਬਣ ਕੇ ਵੀ ਨਹੀਂ ਰਹਿਣਾ ਚਾਹੀਦਾ।
ਧੀ ਦੇ ਕੇ ਪੁੱਤ ਸਹੜੇ ਆ।
ਬਿਲਕੁਲ ਬਿਲਕੁਲ ਜੀ।
ਹਾਂ।
ਹਾਂ,
ਹੂੰ
ਕਹਿੰਦੇ ਨੇ ਧੀ ਦੇ ਕੇ ਪੁੱਤ ਨਹੀਂ ਹੁੰਦਾ ਅਗਲਾ।
ਕਹਿੰਦੇ ਹੁੰਦੇ ਵੀ ਜਿਹੀ ਜੀ ਬਣੀ ਵੀ ਹੋਵੇ ਨਾ ਘਰ ਦੇ ਵਿੱਚ, ਉਹੋ ਜਿਹੀ ਖਾ ਲੈਣੀ ਚਾਹੀਦੀ ਹੈ।
ਹਾਂ ਹਾਂ ਹਾਂ
ਬਿਲਕੁਲ ਜੀ ਬਿਲਕੁਲ।
ਕੋਈ
ਆਪਣੇ ਵੀ ਮੰਮੀ ਦੇਖ ਲਓ
ਹੂੰ।
ਕਿੰਨੇ ਜਵਾਈ ਵਧੀਆ ਹੋਏ ਵਿਚਾਰੇ ਸਾਰੇ ਹੀ।
ਹਾਂ।
ਜੋ ਜਿੱਦਾਂ ਦੀ ਵੀ ਬਣੀ ਵੀ ਆ, ਉਹਨਾਂ ਨੇ ਕਦੇ ਨਹੀਂ ਅੱਜ ਤੱਕ ਨਗੋਚ ਕੱਢੀ।
ਹੂੰ। ਨਹੀਂ, ਹੋਣੀ ਵੀ ਨਹੀਂ ਚਾਹੀਦੀ, ਹੋਣਾ ਵੀ ਨਹੀਂ ਚਾਹੀਦੀ।
ਹਾਂਜੀ ਹਾਂ, ਬਿਲਕੁਲ ਜੀ। ਉਹਨਾਂ ਨੇ ਜਿਨ੍ਹਾਂ ਨੇ ਆਪਣੀਆਂ ਵਿਆਹੀਆਂ ਵੀ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਜੀ ਵੀ ਕਿੱਕਣਾ ਚੱਲਣਾ।
ਹਾਂ, ਕੁੜੀਆਂ ਵਾਲਿਆਂ ਨੂੰ ਤਾਂ ਜ਼ਿਆਦਾ ਹੁੰਦਾ ਵੀ
ਹਾਂ
ਹੂੰ
ਹਾਂ ਬਈ ਸਾਡੀਆਂ ਧੀਆਂ।
ਵੀ ਸਾਡੀਆਂ ਵੀ ਭਾਈ ਕਿਸੇ ਦੇ ਘਰਾਂ ਵਸ ਗਈਆਂ।
ਸਹੀ ਗੱਲ।
ਹਾਂ,
ਵੀਰੇ ਵੀਰੇ ਬੰਬ ਬੰਬ ਲਾ ਕੇ ਗਿਆ ਥੱਲੇ ਜਿਹੜੇ ਪਏ ਤੇ ਗਿਰੇ।
ਨਹੀਂ, ਵੀਰਾ ਉੱਥੇ ਨੂੰ ਗਿਆ ਹੈ, ਮੋਟਰ ਪਰ ਨੂੰ ਗਿਆ, ਕਹਿੰਦਾ ਮੈਂ ਮੋਟਰ ਦੇਖ ਰਹੀ ਹਾਂ।
ਹੂੰ।
ਬੰਬ ਚੱਲਦੇ ਥੱਲੇ ਆਪੇ।
ਰੋਈ ਤਾਂ ਨਹੀਂ ਇਹ?
ਪੁੱਛ ਲਓ।
ਹੈ ਰਵਿੰਦਰ, ਰੋਈ ਤੇ? ਹਾਂ।
ਪਹਿਲੇ ਦਿਨ ਥੋੜਾ ਜਿਹਾ ਕਰਿਆ ਜੀ ਨੇ,
ਹੂੰ।
ਬਾਕੀ ਮੁੜ ਕੇ ਤਾਂ ਹੁਣ ਚਲੋ ਜਦ ਨਿਆਣੇ ਨੂੰ ਭੁੱਖ ਲੱਗਦੀ ਫਿਰ ਤਾਂ ਨਿਆਣੇ ਨੇ।
ਉਹ ਤਾਂ ਭਲਾ ਰੋਣਾ ਹੀ ਆ, ਉਹ ਤਾਂ ਰੋਣਾ।
ਹਾਂਜੀ ਹਾਂ।
ਆਏ ਵੀ ਪੁੱਛ ਲਓ ਵੀ ਰਾਤ ਨੂੰ ਵੀ ਕਿੰਨਾ ਕਰਦੀ ਹੈ। ਤੁਸੀਂ ਕਹਿ ਦਿੰਦੇ ਵੀ ਤੇਰੀ ਅੱਖ ਨਹੀਂ ਖੁੱਲਣੀ, ਤੇਰੀ ਉਹ ਨਹੀਂ ਖੁੱਲਣੀ।
ਨਹੀਂ, ਰਾਤ ਨੂੰ ਵੀ ਵਿਚਾਰੀ ਬਹੁਤ ਨਹੀਂ ਤੰਗ ਕਰਦੀ।
ਹਾਂ।
ਜੇ ਕਿਤੇ ਉੱਠੀ ਤਾਂ ਦੁੱਧ ਪਿਲਾ ਦਿਓ, ਫੇਰ ਕੋ ਫੇਰ ਘੋੜੇ ਵੇਚ ਕੇ ਸੌ ਜਾਂਦੀ ਸੀ।
ਚੱਲ ਉਹ ਗੱਲ ਹੈਗੀ ਆ।
ਪਰ ਤੁ- ਤੁਹਾਡੇ ਜਵਾਈ ਦਾ ਵੀ ਉਹ ਹੈ, ਸਹਿਯੋਗ ਹੈ ਨਾਲ, ਇਹ
ਹਾਂ,
ਪਾ।
ਵੀ ਢਕਾਰ ਢਕੂਰ ਦਵਾ ਦਿੰਦੇ ਆ ਬੈਠ ਕੇ।
ਉਹ ਫਿਰ ਉਹ ਉਹ ਤਾਂ ਹੋ ਹੀ ਜਾਂਦਾ ਹੈ, ਰਲ ਮਿਲ ਕੇ
ਬਾਪ ਨੂੰ ਆਟੋਮੈਟਿਕਲੀ ਹੋ ਜਾਂਦਾ,
ਉਹ ਤਾਂ ਫਿਰ ਹੁਣ
ਹੀ ਬਾਪ ਨੂੰ ਹੋ ਜਾਂਦਾ ਹੈ।
ਦੇਖ ਲਓ ਹਨਾ ਆਂਟੀ, ਇੱਕ ਗੱਲ ਹੈ।
ਹਾਂ
ਇੱਕ ਵੈਸੇ ਇੱਕ ਗੱਲ ਆ ਜੀ, ਹੁਣ ਇਹ ਵੀਡੀਓ 'ਚ ਪਹਿਲਾਂ ਮੰਮੀ ਨੇ ਵੀ ਕਹੀ ਆ,
ਹਾਂ
ਹੂੰ।
ਪਹਿਲਾਂ ਸੌ ਜਾਂਦਾ ਤਾਂ ਜੀ ਮੈਂ ਮਤਲਬ ਬੇਫਿਕਰ ਹੋ ਕੇ,
ਹਾਂ। ਬੇ ਬੇਫਿਕਰ ਹੋ ਕੇ, ਹਾਂ
ਹੂੰ।
ਮੰਮੀ ਨੇ ਸਵੇਰੇ ਹਲੂਣਾ ਉਹ ਉੱਠ ਜਾ ਹੁਣ ਟਾਈਮ ਹੋ ਗਿਆ ਡੰਗਰ।
ਹਾਂ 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 ਹਾਂ।
ਪਰ ਹੁਣ ਹੁਣ ਤਾਂ ਜੀ ਮਾੜਾ ਜਿਹਾ ਜੇ ਕਿਤੇ ਹਰ ਗੁਣਾ ਰੋਪੀ, ਜਦੇ ਅੱਖ ਖੁੱਲ ਕੇ ਜਦੇ ਜਦੇ ਦੇਖੀਦਾ ਵੀ ਕਿਆ ਹੋ ਗਿਆ, ਕਾਹਦੇ ਰੋਂਦੀ।
ਰੋਪੀ, ਹਾਂ। ਹਾਂ,
ਹੂੰ।
ਮਤਲਬ ਇੰਨੀ ਕਹਿ ਲਓ ਵੀ ਇੰਨਾ ਚੇਂਜ ਆ ਜਾਂਦਾ ਬੰਦੇ 'ਚ।
ਹੋ ਜਾਂਦਾ
ਹਾਂ,
ਹਾਂਜੀ ਹਾਂ।
ਹੈ, ਹੋ ਜਾਂਦਾ ਹੈ।
ਪੈ ਜਾਂਦਾ ਫਰਕ ਪੈ ਜਾਂਦਾ।
ਵੱਖ ਲੈ ਵੱਖ ਲੈਣ ਲੱਗਿਆ ਵੀ ਬੰਦਾ ਐਂ ਦੇਖਦਾ ਵੀ ਕਿ-
ਪੈ ਜਾਂਦਾ, ਹਾਂ। ਦੇਖਦਾ, ਹਾਂ
ਕਿਤੇ ਬਾਬੂ ਨਾ ਥੱਲੇ ਆ ਜਾਵੇ।
ਕਿੱਥੇ ਆ।
ਹਾਂ।
ਹਾਂਜੀ ਹਾਂ,
ਹੈ ਵੀ ਚੂਹੀਓ ਆ ਇਹ।
ਹਾਂ, ਵੀ ਕਿਤੇ ਬਾਂਹ ਨਾ ਥੱਲੇ ਆ ਜਾਵੇ, ਹੋ ਜਾਂਦਾ ਹੈ।
ਬਹੁਤ ਚੇਂਜ ਆ ਜਾਂਦਾ। ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਹੋ ਜਾਂਦਾ।
ਚਲੋ ਠੀਕ ਹੈ ਜੀ, ਫਿਰ ਮਿਲਦੇ ਤੁਹਾਨੂੰ ਹੁਣ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।